ਬਰਨਾਲਾ ਵਿਧਾਨ ਸਭਾ ਹਲਕੇ ਦੇ ਵਿੱਚ ਕਿਹੜੀ ਪਾਰਟੀ ਤੇ ਕਿਹੜਾ ਉਮੀਦਵਾਰ ਇਸ ਵੇਲੇ ਜਿੱਤ ਵੱਲ ਵਧ ਰਿਹਾ ਤੇ ਕਿਸ ਦੇ ਪੱਖ ਵਿੱਚ ਲੋਕ ਨੇ, ਲੋਕਾਂ ਨਾਲ ਇੱਕ ਵਾਰ ਫਿਰ ਤੋਂ ਆਖਰੀ ਵਾਰ ਗੱਲਬਾਤ ਕਰਕੇ ਜਾਣਦੇ ਹਾਂ। ਇੱਥੇ ਕਈ ਤਰੀਕੇ ਦੇ ਨਾਲ ਅੱਜ ਰੋਡ ਸ਼ੋਅ ਕੱਢੇ ਜਾ ਰਹੇ ਨੇ ਵੱਖੋ-ਵੱਖ ਪਾਰਟੀਆਂ ਦੇ ਵੱਲੋਂ। ਅੱਜ ਆਖਰੀ ਦਿਨ ਪੂਰਾ ਜ਼ੋਰ ਲਾਇਆ ਜਾ ਰਿਹਾ ਹੈ, ਪਰ ਲੋਕਾਂ ਦੇ ਵਿੱਚ ਕਿਸ ਦੀ ਹਵਾ ਹੈ, ਕਿਸ ਦਾ ਮਾਹੌਲ ਹੈ, ਲੋਕਾਂ ਨਾਲ ਗੱਲਬਾਤ ਕਰਕੇ ਜਾਣਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਮਾਹੌਲ ਹੈ ਬਰਨਾਲੇ 'ਚ ਵੋਟਾਂ ਦਾ?
ਪਤਾ ਨਹੀਂ ਬਈ, ਇਹ ਤਾਂ ਪਿੰਡੋਂ ਆਏ ਆ।
ਕਿਹੜੇ ਪਿੰਡੋਂ ਆਏ?
ਟੱਲੇ ਵਾਲ ਤੋਂ ਜੀ।
ਟੱਲੇ ਵਾਲ ਤੋਂ।
ਹਾਂਜੀ।
ਇੱਥੇ ਕੀ ਲੱਗਦਾ, ਲੋਕ ਕੀ ਕਹਿੰਦੇ ਆ ਤੁਹਾਨੂੰ?
ਪਤਾ ਨਹੀਂ ਘੁੰਮਦੀ ਗੇਮ ਦਾ ਕਿੱਧਰ ਨੂੰ ਛੱਡ ਦੇਣਾ।
ਅੱਛਾ, ਵੈਸੇ ਚਰਚਾ ਕਿਹਦਾ ਹੋ ਰਿਹਾ?
ਚਰਚਾ ਵਾ ਸਾਰਿਆਂ ਦਾ ਹੀ ਚੱਲੀ ਜਾਂਦਾ ਜੀ, ਸਾਰਿਆਂ ਮਗਰ ਹੀ ਤੁਰ ਪੈਂਦੇ ਆ।
ਅੱਛਾ, ਠੀਕ ਹੈ।
ਇਹਦਾ ਮੌਕੇ ਤੇ ਹੀ ਛੱਪ ਕੱਢਣਗੇ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਮਾਹੌਲ ਆ ਬਰਨਾਲੇ 'ਚ?
ਮਾਹੌਲ ਤਾਂ ਸਾਨੂੰ ਤਾਂ ਕਾਲੇ ਢਿੱਲੋਂ ਦਾ ਲੱਗਦਾ ਜੀ।
ਅੱਛਾ, ਕਿਉਂ?
ਵਧੀਆ ਬੰਦਾ ਹੈ।
ਸਰਕਾਰ?
ਸਰਕਾਰ ਤਾਂ ਬੇਕਾਰ ਨਿਕਲੀ ਜਮਾ।
ਅੱਛਾ,
ਕੁਛ ਵੀ ਨਹੀਂ ਕੀਤਾ ਸਰਕਾਰ ਨੇ।
ਅੱਛਾ, ਆਇਆ ਨਹੀਂ ਰਾਸ ਬਦਲਾ?
ਨਹੀਂ ਆਇਆ ਜੀ, ਜਮਾ ਹੀ ਨਹੀਂ ਆਇਆ।
ਅੱਛਾ, ਠੀਕ ਹੈ।
ਇਹ ਬੰਦਾ ਵਧੀਆ ਲੱਗਿਆ ਵੀ ਵੋਟ ਸਾਨੂੰ ਤਾਂ ਹੱਕ ਬਣਦਾ ਵੀ ਇਹਨੂੰ ਪਾਉਣ ਦਾ, ਕਾਲੇ ਢਿੱਲੋਂ ਨੂੰ ਜਾਂ ਇੱਕ ਬੰਦਾ ਹੋਰ ਹੈ ਟਰੱਕ ਵਾਲਾ।
ਅੱਛਾ ਅੱਛਾ,
ਉਹ ਇਹ ਸਾਡੇ ਦਿਲ ਦੀ ਤਮੰਨਾ ਵੀ ਇਹ ਦੋਨਾਂ ਚੋਂ ਕਿਸੇ ਨੂੰ ਪਾ ਦੀ।
ਠੀਕ ਹੈ। ਕੀ ਮਾਹੌਲ ਆ ਜੀ ਬਰਨਾਲੇ 'ਚ?
ਬਰਨਾਲੇ ਤੋਂ ਬਹੁਤ ਵਧੀਆ ਪ੍ਰੋ- ਪ੍ਰੋਗਰਾਮ ਹੈ ਜੀ।
ਕਿਹੜੀ ਪਾਰਟੀ ਅੱਗੇ ਲੱਗਦੀ ਅੱਜ ਲਾਸਟ ਦਿਨ ਆ ਪ੍ਰਚਾਰ ਦਾ?
ਅਸੀਂ ਤਾਂ ਵੋਟ ਭਾਈ ਪਾਈ ਹੈ, ਬਾਲਟੀ ਨੂੰ ਪਾਣੀ ਹੈ।
ਅੱਛਾ,
ਹਾਂ, ਬਾਲਟੀ ਦੇ ਅਸੀਂ ਸ਼ੁਰੂ ਤੋਂ ਅ, ਇਹ ਅਕਾਲੀ ਦਲ ਵਾਲਿਆਂ ਨੂੰ ਵੋਟ ਪਾਉਂਦੇ ਆ ਰਹੇ ਹਾਂ।
ਠੀਕ ਹੈ।
ਮੇ- ਮੇਰੀ ਸਲਾਹ ਵੀ ਐਤਕੀ ਸਾਡੀਆਂ ਸੱਤ ਵੋਟਾਂ ਨੇ, ਅ, ਤਿੰਨ ਮੇਰੀਆਂ ਨੋਹਾਂ ਨੇ, ਤਿੰਨ ਮੁੰਡੇ ਨੇ, ਇੱਕ ਮੈਂ, ਇੱਕ ਘਰ ਵਾਲੀ, ਅੱਠ ਵੋਟਾਂ ਨੇ ਸਾਡੀਆਂ।
ਹੂੰ ਹਾਂ, ਇੱਕ ਤੁਹਾਡੀ। ਠੀਕ ਹੈ। ਅੱਛਾ
ਅਸੀਂ ਤਾਂ ਉਹਨੂੰ ਮਾਨ ਨੂੰ ਹੀ ਪਾਵਾਂਗੇ ਜੀ।
ਅੱਛਾ, ਸਰਕਾਰ ਨੇ ਕੁਛ ਕੀਤਾ ਨਹੀਂ ਫਿਰ ਇੱਥੇ?
ਸਰਕਾਰ ਨੇ ਕੀ ਕਰਨਾ ਹੈ? ਕੁਛ ਨਹੀਂ ਕਰਨਾ।
ਹੂੰ
ਆਹ ਤਾਂ ਜਿਹੜੇ ਪੈਨਸ਼ਨਾਂ ਨੇ, ਇਹਨੇ ਕਿਹਾ ਸੀ ਆਪਣੇ ਝਾੜੂ ਵਾਲੇ ਨੇ ਵੀ ਅਸੀਂ ਅਹ, ਉਹ 'ਤੇ ਪਾਵਾਂਗੇ ਪੈਨਸ਼ਨ ਆਪਣੇ ਰੱਖੜੀ ਤੇ, ਰੱਖੜੀ ਵੀ ਲੰਘ ਗਈ।
ਹਾਂ, ਹਾਂਜੀ ਹਾਂਜੀ, ਠੀਕ ਹੈ। ਹਾਂ,
ਫਿਰ ਕਹਿੰਦੇ ਦ- ਦੀਵਾਲੀ ਤੇ ਪਾਵਾਂਗੇ, ਦੀਵਾਲੀ ਵੀ ਲੰਘ ਗਈ।
ਠੀਕ ਹੈ।
ਹੈਂ, ਹੁਣ ਇਹ ਲਾਰੇ ਲਾਈ ਜਾਂਦੇ ਨੇ, ਇਹਨੂੰ ਤਾਂ ਵੋਟ ਪੈਂਦੀ ਹੀ ਨਹੀਂ।
ਮਤਲਬ ਅੱਛਾ, ਹਾਰਨਗੇ ਫਿਰ ਇਹ?
ਹਾਂ, ਹਾਰਨਗੇ ਹੀ ਹੁਣ, ਇੰਨੇ ਇੰਨੇ ਲੋਕ ਉਹਦੇ ਬਰਖਲਾਫ ਨੇ, ਵੋਟ ਹੀ ਨਹੀਂ ਪਾ- ਰੱਖ ਵਧਾ ਰਹੇ, ਪੈਨਸ਼ਨ ਹੀ ਨਹੀਂ ਪਾ ਰਹੇ, ਲਾਰੇ ਲਾਈ ਜਾਂਦੇ ਨੇ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਤਾਂ ਹੋਰ ਵੀ ਬਾਈ ਨਾਲ ਗੱਲਬਾਤ ਕਰਦੇ ਹਾਂ। ਕਿੱਥੋਂ ਆਏ ਬਾਈ, ਕਿੱਥੋਂ ਤੁਸੀਂ?
ਟੱਲੇਵਾਲ ਤੋਂ ਆਈ।
ਅੱਛਾ, ਇੱਥੇ ਬਰਨਾਲੇ ਦਾ ਕੀ ਮਾਹੌਲ ਲੱਗ ਰਿਹਾ?
ਇਹਦਾ ਪਤਾ ਨਹੀਂ ਵੀ ਬਰਨਾਲੇ ਬਾਰੇ ਤਾਂ।
ਤੁਸੀਂ ਆਉਂਦੇ ਹੋਵੋਗੇ ਰੋਜ਼ ਹੀ?
ਨਹੀਂ, ਰੋਜ਼ ਨਹੀਂ ਆਉਂਦੇ, ਅਸੀਂ ਤਾਂ ਕਦੇ ਕਦਾਈ ਆਉਂਦੇ ਜੀ।
ਅੱਛਾ, ਠੀਕ ਹੈ। ਸਤਿ ਸ੍ਰੀ ਅਕਾਲ ਬਾਈ ਜੀ, ਇੱਥੋਂ ਹੀ ਹੋ?
ਲੋਕਲ ਹੀ ਹੈ ਜੀ।
ਕੀ ਮਾਹੌਲ ਆ ਇਸ ਵਾਰੀ ਬਰਨਾਲੇ ਦਾ?
ਬਰਨਾਲੇ ਦਾ ਬਹੁਤ ਵਧੀਆ ਮਾਹੌਲ ਹੈ ਜੀ ਇਹਦਾ।
ਕਿਹੜੀ ਪਾਰਟੀ ਅੱਗੇ ਆ, ਕਿਹੜੀ ਪਿੱਛੇ ਆ?
ਮਾਨ ਦੀ ਪਾਰਟੀ ਅੱਗੇ ਹੈ ਜੀ।
ਅੱਛਾ, ਤੇ ਦੂਜੇ ਆ ਝਾੜੂ ਵਾਲੇ?
ਹਾਂਜੀ। ਦੂਜੇ ਵਾਲਾ ਝਾੜੂ ਜ਼ੀਰੋ ਹੈ ਜੀ।
ਕਿਉਂ?
ਬਸ ਜ਼ੀਰੋ ਹੈ ਤੇ ਵੋਟ ਪੈਣੀ ਨਹੀਂ, ਇਹਨੇ ਕੰਮ ਹੀ ਨਹੀਂ ਕਰਿਆ ਇਹਨੇ।
ਪਹਿਲਾਂ ਤਿੰਨ ਵਾਰੀ ਜਿਤਾ ਤੇ ਮੀਤ ਹੇਰ ਹੋਰੀ।
ਪਹਿਲਾਂ ਇਹ ਜਿਤਾ ਤੇ ਸੀਗੇ, ਹੁਣ ਨਹੀਂ ਜਿੱਤਦੇ ਜੀ ਫਿਰ ਇਹ ਆ ਗਏ।
ਅੱਛਾ, ਇਸ ਵਾਰੀ ਫਿਰ ਕਿਹਦੇ ਵੱਲ ਆ?
ਹਾਂਜੀ। ਐ ਇਸ ਵਾਰੀ ਮਾਨ ਮਾਨ ਕੰਨੀ ਹੈ ਜੀ ਇਹ।
ਅੱਛਾ, ਠੀਕ ਹੈ।
ਹਾਂਜੀ।
ਤਾਂ ਹੋਰ ਵੀ ਬਾਈ ਗੱਲਬਾਤ ਕਰਦੇ ਆ ਉਹਨਾਂ ਨਾਲ। ਸਤਿ ਸ੍ਰੀ ਅਕਾਲ ਬਾਈ ਜੀ, ਇੱਥੋਂ ਹੀ ਹੋ?
ਸਤਿ ਸ੍ਰੀ ਅਕਾਲ ਜੀ। ਨਹੀਂ ਜੀ।
ਅੱਛਾ, ਕੀ ਬਰਨਾਲੇ 'ਚ ਕੀ ਮਾਹੌਲ ਦੇਖਿਆ ਤੁਸੀਂ ਵੋਟਾਂ ਦਾ?
ਵੋਟਾਂ ਦੇ ਬਾਰੇ ਤਾਂ ਸਾਨੂੰ ਨਹੀਂ ਨਾ ਜਾਣਕਾਰੀ, ਇੱਥੋਂ ਦਾ ਨਹੀਂ ਹੈਗਾ, ਅਸੀਂ ਪਿੰਡ ਸੀਨੀਵਾਲ ਕਲਾਂ ਤੋਂ ਹਾਂ।
ਅੱਛਾ, ਠੀਕ ਹੈ, ਠੀਕ ਹੈ। ਤਾਂ ਹੋਰ ਵੀ ਇੱਥੇ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ੍ਰੀ ਅਕਾਲ ਬਾਈ ਜੀ, ਵੋਟਾਂ ਦਾ ਕੀ ਚੱਲਦਾ ਮਾਹੌਲ ਬਰਨਾਲੇ 'ਚ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵੋਟਾਂ ਦਾ ਮਾਹੌਲ ਤਾਂ ਮਹਾਰਾਜ ਚੱਲੀ ਜਾਂਦਾ ਜੀ।
ਕਿਹੜੀ ਪਾਰਟੀ ਅੱਗੇ ਤੇ ਕਿਹੜੀ ਪਿੱਛੇ?
ਕਾਂਗਰਸ ਅੱਗੇ, ਪਿੱਛੇ ਬਾਕੀ ਸਾਰੀਆਂ ਪਿੱਛੇ।
ਅੱਗੇ, ਪਿੱਛੇ? ਅੱਛਾ, ਝਾੜੂ ਵਾਲੇ ਕਿਉਂ?
ਝਾੜੂ ਵਾਲੇ ਤਾਂ ਖਤਮ, ਕੁਛ ਕੀਤਾ ਹੀ ਨਹੀਂ, ਕੁਛ
ਉਹ ਕਹਿੰਦੇ ਬਦਲਾ ਲਿਆ ਤਾਂ ਹੀ ਕੰਮ ਹੋਏ ਨਹੀਂ ਬਰਨਾਲੇ ਦੇ।
ਕੁਛ ਨਹੀਂ ਲਿਆਤਾ ਜੀ, ਜਮਾ ਹੀ ਨਹੀਂ ਹੋਇਆ ਮਹਾਰਾਜ।
ਜਮੀ ਨਹੀਂ ਹੋਏ, ਨਸ਼ਾ ਤਾਂ ਆਮ ਵੇਚਦਾ ਬਾਈ ਇੱਥੇ।
ਅੱਛਾ,
ਜਿਹੜੀ ਚੀਜ਼ ਬੰਦ ਕਰਨੀ ਚਾਹੀਦੀ ਹੈ ਉਹ ਬੰਦ ਕਰ ਨਹੀਂ ਰਹੇ,
ਹਾਂ
ਨਹੀਂ ਹੋਈ।
ਨਹੀਂ ਹੋਈ।
ਅੱਛਾ, ਫਿਰ ਹੁਣ ਕਿਹਦਾ ਉਮੀਦ ਲੱਗਦੀ ਜਿੱਤਣ ਦੀ?
ਉਮੀਦ ਐ ਦੇਖੋ ਵੀ ਆਪਾਂ ਤਾਂ ਆਪ ਕਹਿੰਦੇ ਆ ਵੀ ਜਿਹੜਾ ਕੋਈ ਜਿਹੜਾ ਵੀ ਕੋਈ ਬੰਦਾ ਆਉਂਦਾ ਵੀ ਬਸ ਐ ਵੀ ਇਸ ਚੀਜ਼ ਨੂੰ ਕੰਟਰੋਲ ਕਰੇ।
ਮਤਲਬ ਸਰਕਾਰ ਵਾਲਾ ਨਹੀਂ ਆਉਂਦਾ। ਅੱਛਾ ਅੱਛਾ, ਕਿਹਦੀ ਉਮੀਦ ਹੈ?
ਝਾੜੂ ਵਾਲਾ ਤਾਂ ਆਉਂਦਾ ਹੀ ਨਹੀਂ ਹੈਗਾ। ਉਹਨੇ ਕੀ ਕੀਤਾ? ਉਹਨੇ ਆਪ ਦਾ ਹੀ ਕੀਤਾ।
ਹੈ ਜੀ।
ਕੌਣ ਲੱਗਦਾ ਜਿੱਤੂ?
ਇਹਨਾਂ ਨੇ ਇਹਨਾਂ ਨੇ ਕੀ ਕੀਤਾ? ਜਿੱਤ ਕੇ ਆਪਦਾ ਵਿਆਹ ਉਹਨੇ
ਜਿੱਤੂ ਦਾ ਪੰਜੇ ਵਾਲਾ ਬਸ।
ਅੱਛਾ,
ਹੂੰ।
ਉਹਨੇ bhagwant mann ਨੇ ਵਿਆਹ ਕਰਾ ਲਿਆ, ਮੁੜ ਕੇ ਮ- ਮਗਰ ਹੀ ਮੀਤ ਨੇ ਵਿਆਹ ਕਰਾ ਲਿਆ।
ਹਾਂ,
ਵੀ ਭੈਣ ਦੀ ਨੇ ਕੀਤਾ ਹੀ ਇਹੀ ਕੁਛ, ਇਹਨੇ ਕੀਤਾ ਹੀ ਇਹੀ ਕੁਛ।
ਗਗਨਦੀਪ ਕੌਰ ਨੇ ਉਹਨੇ ਬਣਾ ਲਿਆ, ਗਗਨ ਮਾਨ ਨੇ, ਗਗਨ ਮਾਨ ਨੇ ਬਣਾ ਲਈ।
ਹਾਂਜੀ, ਹਾਂ।
ਦੋ ਕਰੋੜ ਰੁਪਇਆ ਲਿੱਤਾ ਆ, ਕਹਿੰਦੇ ਸੀਵਰੇਜ ਪਵਾਵਾਂਗੇ।
ਹਾਂ, ਇਹ ਤਾਂ ਮੈਰਿਜਾਂ 'ਚ ਹੀ ਰਹਿੰਦੇ ਆ ਜੀ।
ਹੁਣ ਇੱਥੇ ਕੀ ਲੱਗਦਾ ਮਾਹੌਲ?
ਮਾਹੌਲ ਤਾਂ ਆਇਆ ਜੀ, ਕਾਂਗਰਸ ਜਿੱਤੂ।
ਅੱਛਾ, ਕਾਂਗਰਸ ਦਾ ਇੰਨਾ ਜ਼ੋਰ ਕਿਉਂ ਇੱਥੇ?
ਹਾਂਜੀ, ਇੰਨਾ ਜ਼ੋਰ ਆਇਆ ਜੀ, ਵਨ ਨੰਬਰ ਤੇ ਜਿੱਤੂਗੀ ਜੀ।
ਅੱਛਾ, ਨਹੀਂ ਝਾੜੂ ਵਾਲੇ ਕਹਿੰਦੇ ਸਾਡੀ ਸਰਕਾਰ ਆ, ਹਜੇ ਢਾਈ ਸਾਲ ਹੋਰ ਪਏ ਆ।
ਹਾਂਜੀ, ਸਰਕਾਰ ਤਾਂ ਤੁਹਾਨੂੰ ਪਤਾ ਬਦਲਦੀ ਰਹਿੰਦੀ ਹੈ ਜੀ।
ਹੂੰ, ਸਰਕਾਰ ਦੀ ਕੋਈ ਪਰਵਾਹ ਨਹੀਂ ਬਰਨਾਲੇ ਵਾਲਿਆਂ ਨੂੰ।
ਸਰਕਾਰ ਨੇ ਨਾ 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 ਜੀ, ਨਾ ਨਾ, ਸਰਕਾਰ ਨੇ ਤਾਂ ਬਦਲਣੀ ਆ।
ਅੱਛਾ ਅੱਛਾ, ਫਿਰ ਢਾਈ ਸਾਲ ਤਾਂ ਹਜੇ ਰਹੂ ਨਾ।
ਹਾਂਜੀ, ਹਰੇਕ ਸਾਲ ਬਦਲਦੀ ਆ। ਢਾਈ ਸਾਲ ਤਾਂ ਰਹੂ, ਐ ਨਹੀਂ ਪਤਾ ਦੁ- ਦੁਬਾਰੇ ਫਾੜ ਪਏ, ਡੈੱਡ ਹੋ ਜੇ।
ਅੱਛਾ, ਮਤਲਬ ਹੈ ਨਹੀਂ ਭਰੋਸਾ ਇਹਨਾਂ ਤੇ।
ਹਾਂ ਹਾਂ ਨਾ ਜੀ, ਨਾ ਨਾ ਨਾ, ਕੋਈ ਭਰੋਸਾ ਨਹੀਂ। ਧੰਨਵਾਦ, thank you, okay.
ਠੀਕ ਹੈ, ਠੀਕ ਹੈ। ਤਾਂ ਇੱਧਰ ਹੋਰ ਵੀ ਆਪਾਂ ਗੱਲਬਾਤ ਕਰਦੇ ਹਾਂ, ਬਾਈ ਖੜੇ ਨੇ। ਬਰਨਾਲੇ ਦੇ ਵਿੱਚ ਅੱਜ ਆਖਰੀ ਦਿਨ ਹੈ ਪ੍ਰਚਾਰ ਦਾ, ਕਿਵੇਂ ਦੇਖਦੇ ਹੋ ਜੀ ਬਰਨਾਲੇ ਦੇ ਵਿੱਚ ਮਾਹੌਲ, ਕਿਹੜੀ ਪਾਰਟੀ ਅੱਗੇ ਲੱਗਦੀ ਤੇ ਕਿਹੜੀ ਪਿੱਛੇ, ਮੁਕਾਬਲਾ ਕਿਹਦਾ?
ਮੁਕਾਬਲਾ ਤਾਂ ਜੀ ਇਹ ਜਾਂ ਕੇਵਲ ਸਿੰਘ ਢਿੱਲੋਂ ਦਾ ਕਹਿ ਸਕਦੇ ਹਾਂ ਜੀ, ਕੁਲਦੀਪ ਸਿੰਘ ਢਿੱਲੋਂ ਸੌਰੀ।
ਅੱਛਾ ਅੱਛਾ, ਕਾਲਾ ਢਿੱਲੋਂ।
ਹਾਂਜੀ, ਕਾਲਾ ਢਿੱਲੋਂ ਜੀ ਜਾਂ ਸਿਮਰਨਜੀਤ ਸਿੰਘ ਮਾਨ।
ਅੱਛਾ, ਤੇ ਬਾਕੀ ਝਾੜੂ ਵਾਲੇ?
ਹਾਂਜੀ, ਇਹਨਾਂ ਦਾ ਕੋਈ ਫਾਇਦਾ ਨਹੀਂ ਜੀ, ਕੋਈ ਕੰਮ ਨਹੀਂ ਕਰਦੇ ਗੇ,
ਇਹ ਸਰਕਾਰ ਹੋਣ ਦੇ ਬਾਵਜੂਦ ਵੀ ਪਿੱਛੇ ਨੇ।
ਜਮਾਂ ਪਿੱਛੇ ਨੇ ਜੀ, ਕੋਈ ਕੰਮ ਨਹੀਂ ਕਰਦੇ, ਜਮਾਂ ਬੰਦੇ ਨਿਕੰਮੇ ਨੇ। ਲੋਕਾਂ ਦੀਆਂ ਜਿੰਨੀਆਂ ਸਕੀਮਾਂ ਸੀ ਕੋਈ ਸਕੀਮ ਨਹੀਂ ਦਿੰਦੇ ਕਿਸੇ ਨੂੰ, ਕੋਈ ਕੰਮ ਨਹੀਂ ਕਰਦੇ ਹੈਗੇ।
ਅੱਛਾ, ਬਰਨਾਲਾ ਬਦਲਾਅ ਕਰਨ ਨੂੰ ਤਿਆਰ ਆ ਕੋਈ ਹੈ?
ਹਾਂਜੀ ਹਾਂ, ਅਸੀਂ ਸਿਮਰਨਜੀਤ ਸਿੰਘ ਮਾਨ ਦੇ ਹੱਕ 'ਚ ਹੈਗੇ।
ਅੱਛਾ, ਸ਼ਹਿਰੀ ਵੋਟ ਉਹ ਕਿਉਂ ਲੈ ਜਾ ਰਹੇ ਆ?
ਹਾਂਜੀ ਹਾਂ, ਕੰਮ ਵਧੀਆ ਕਰਦੇ ਨੇ, ਬੰਦੇ ਵਧੀਆ ਨੇ ਜੀ।
ਅੱਛਾ,
ਹਾਂ, ਪਿਛਲੀ ਵਾਰ ਵੀ ਅਸੀਂ ਉਹਨਾਂ ਨੂੰ ਪਾਈ ਹੈ ਵੋਟ, ਐਂ ਵੀ ਅਸੀਂ ਸਿਮਰਨਜੀਤ ਸਿੰਘ ਮਾਨ ਨੂੰ ਪਾਉਣੀ ਹੈ ਵੋਟ।
ਹੂੰ,
ਇਹਨਾਂ ਝਾੜੂ ਵਾਲਿਆਂ ਨੂੰ ਪਤਾ ਲੱਗ ਜੇ ਭਾਈ ਬਦਲਾਅ ਕਿਵੇਂ ਹੁੰਦਾ।
ਠੀਕ ਹੈ, ਠੀਕ ਹੈ,
ਬਦਲਾਅ ਇਹਨਾਂ ਨੇ ਸ਼ੁਰੂ ਕਰਿਆ ਸੀ, ਇਹਨਾਂ ਨੂੰ ਬਦਲਾਅ ਪਤਾ ਹੋਣਾ ਚਾਹੀਦਾ।
ਸੁਨੇਹਾ ਦੁਬਾਰੇ ਦੇਣਾ ਹੈ।
ਹਾਂਜੀ ਹਾਂਜੀ।
ਠੀਕ ਹੈ। ਤਾਂ ਇਹ ਬਰਨਾਲੇ ਦੇ ਵਿੱਚ ਵੱਖੋ ਵੱਖ ਪਾਰਟੀਆਂ ਦੇ ਨਾਲ ਸੰਬੰਧਿਤ ਬੰਦੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਵੋਟਾਂ ਦਾ ਕੀ ਚੱਲਦਾ ਮਾਹੌਲ ਅੱਜ ਆਖਰੀ ਦਿਨ ਆ ਪ੍ਰਚਾਰ ਦਾ, ਕਿਹੜੀ ਪਾਰਟੀ ਅੱਗੇ ਲੱਗਦੀ ਕਿਹੜੀ ਪਿੱਛੇ,
ਵੀਰੇ ਕੁਛ ਨਹੀਂ ਪਤਾ,
ਮੁਕਾਬਲਾ ਕਿਹਦੇ ਕਿਹਦੇ ਚ ਆ?
ਕੁਛ ਨਹੀਂ ਪਤਾ ਵੀਰੇ ਬਈ, ਹਜੇ ਕੋਈ ਗੱਲਬਾਤ ਨਹੀਂ।
ਸਰਕਾਰ ਨੇ ਕੋਈ ਬਦਲਾਅ ਲਿਆਂਦਾ?
ਬਈ ਆਪਣੇ ਨੌਲੇਜ ਨਹੀਂ ਹੈਗੀ ਇੰਨੇ ਬਾਰੇ। ਸਹੀ ਆ।
ਨਹੀਂ, ਕੋਈ ਕੰਮ ਹੋਇਆ ਇੱਥੇ ਬਰਨਾਲੇ 'ਚ?
ਮੈਂ ਬਰਨਾਲੇ ਬਸ ਸੜਕਾਂ ਸੁੜਕਾਂ ਮਾੜੇ ਮੋਟੇ ਬਣਦੇ ਰਹਿੰਦੇ।
ਅੱਛਾ, ਠੀਕ ਹੈ ਕੰਮ ਕਿ ਨਹੀਂ?
ਹਾਂਜੀ, ਠੀਕ ਹੈ, ਠੀਕ ਹੈ ਜੀ।
ਅੱਛਾ, ਤਾਂ ਹੋਰ ਵੀ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਬਾਈ ਜੀ, ਕੀ ਮਾਹੌਲ ਆ ਬਰਨਾਲੇ ਦਾ?
ਮਾਹੌਲ ਜੀ ਬਰਨਾਲੇ ਦਾ ਇਹ ਆ ਜੀ, ਅਸੀਂ ਤਾਂ ਹੁਣ ਬਾਠ ਨੂੰ ਬਾਠ ਨੂੰ ਵੋਟ ਪਾਵਾਂਗੇ, ਟਰੱਕ ਨੂੰ।
ਅੱਛਾ,
ਹਾਂਜੀ, ਆਜ਼ਾਦ ਵੀਰਵਾਦ ਨੂੰ ਜਿਤਾਵਾਂਗੇ।
ਆਜ਼ਾਦ।
ਹਾਂ, ਨਹੀਂ ਉਹਨਾਂ ਨੂੰ ਨਹੀਂ, ਅਸੀਂ ਬਾਠ ਨੂੰ ਹੀ ਵੋਟ ਪਾਵਾਂਗੇ।
ਹੋਰ ਵੀ ਬੰਦੇ ਖੜੇ ਆ ਤੇ ਸਰਕਾਰ?
ਸਰਕਾਰ ਦੇਖੀ ਜਾਊਗੀ, ਜਿਹਦੀ ਮਰਜ਼ੀ ਹੋਵੇ, ਜਿਹੜਾ ਬੰਦਾ ਜਿਤਾਉਣਾ ਉਹਨੂੰ ਹੀ ਜਿਤਾਉਣਾ ਅਸੀਂ ਤਾਂ।
ਅੱਛਾ, ਕੋਈ ਫਰਕ ਨਹੀਂ, ਪਰਵਾਹ ਨਹੀਂ।
ਹਾਂ, ਕੋਈ ਫਰਕ ਨਹੀਂ ਸਾਨੂੰ, ਕੋਈ ਪਰਵਾਹ ਨਹੀਂ।
ਅੱਛਾ ਅੱਛਾ, ਉਹ ਕਹਿੰਦੇ ਢਾਈ ਸਾਲ ਪਏ ਆ ਹਜੇ ਸਰਕਾਰ ਦੇ।
ਉਹਨੇ ਕਿਹੜਾ ਕੁਝ ਕਰਤਾ ਅੱਗੇ? ਹੈਂ ਦੱਸੋ। ਕੋਈ ਨਹੀਂ, ਪਏ ਰਹਿਣ ਦਿਓ।
ਹਾਂਜੀ,
ਇਹ ਕਰਨਗੇ ਵੀਰ ਜੀ ਗੱਲ।
ਕੀ ਲੱਗਦਾ ਮਾਹੌਲ ਬਾਈ ਵੋਟਾਂ ਦਾ?
ਮਾਹੌਲ ਬਾਈ ਵਧੀਆ ਯਾਰ, ਦੇਖੋ।
ਕਿਹਦਾ ਮੁਕਾਬਲਾ?
ਮੁਕਾਬਲਾ ਤਾਂ ਬਾਈ ਯਾਰ ਆਹ ਬਾਲਟੀ ਵਾਲਾ ਬਾਠ ਆ, ਦੋ ਤਿੰਨ ਹੈਗੇ ਨੇਗੇ। ਉਹ ਜੱਤੂ ਦਾ ਬਰਨਾਲੇ 'ਚ ਬਾਠ ਹੀ ਬਾਈ, ਐਵੇਂ ਕਹਦੇ।
ਸਰਕਾਰ ਵਾਲਾ ਨਹੀਂ ਜਿੱਤਦਾ?
ਇਹ ਤਾਂ ਬਾਈ ਯਾਰ ਐਵੇਂ ਕਹਦੇ, ਕੁਛ ਨਹੀਂ ਕਹਿ ਸਕਦੇ।
ਅੱਛਾ, ਵਾਧਾ ਉਮੀਦ।
ਹਾਂ, ਇਹ ਕੁਛ ਨਹੀਂ ਕਹਿ ਸਕਦੇ। ਬਾਕੀ ਬਾਠ ਦੀ ਹਾਂ ਜ਼ਿਆਦਾ ਹੈਗੀ ਆ, ਬਾਠ ਹੀ ਜਿੱਤੂ ਬਰਨਾਲੇ 'ਚ ਤਾਂ, ਬਾਕੀ ਕਹਿ ਸਕਦਾ ਬਾਕੀ ਕੋਈ ਪਤਾ।
ਅੱਛਾ, ਠੀਕ ਹੈ। ਹਾਂਜੀ, ਤੁਸੀਂ ਵੀ ਦੱਸ ਦਿਓ ਕੀ ਚੱਲਦਾ ਮਾਹੌਲ ਬਰਨਾਲੇ ਦਾ? ਤੁਸੀਂ ਦੱਸ ਦਿਓ ਮਾਹੌਲ ਕੀ ਹੈ ਬਰਨਾਲੇ 'ਚ?
ਮਾਹੌਲ ਤਾਂ ਬਾਹਰ ਦਾ ਬਾਈ, ਬਾਹਰ ਬਾਈ ਸਰਕਾਰ ਦਾ ਜਿਹੜੀ ਬਣੂਗੀ ਮੌਕੇ ਤੇ ਦੇਖਾਂਗੇ।
ਸਰਕਾਰ ਦਾ ਨਹੀਂ?
ਆ ਤਾਂ ਬਾਠ ਨੂੰ ਵੋਟਾਂ ਜਾਣੀਆਂ ਬਈ ਸਾਰੀ।
ਅੱਛਾ ਅੱਛਾ, ਠੀਕ ਹੈ।
ਹਾਂ।
ਹਾਂਜੀ, ਕੀ ਮਾਹੌਲ ਹੈ?
ਬਾਠ ਨੂੰ ਵੋਟ ਪਾਉਣੇ ਵੀਰੇ ਐਤਕੀ।
ਕਿਉਂ?
ਅਸੀਂ ਬਸ ਬਾਠ ਨੂੰ ਲਿਆਉਣਾ ਮੂਹਰੇ ਐਤਕੀ।
ਉਹ ਸਰਕਾਰ ਵਾਲੇ ਕਹਿੰਦੇ ਸਾਡੀ ਸਰਕਾਰ।
ਵੋਟ ਸਰਕਾਰ ਨੂੰ ਬਥੇਰੇ ਪਾ ਪਾ ਕੇ ਦੇਖ ਲਈਆਂ, ਕੋਈ ਕਾਮਯਾਬੀ ਨਹੀਂ ਕੀਤੀ, ਕੋਈ ਨਹੀਂ, ਕੁਛ ਨਹੀਂ ਕੀਤਾ ਜੀ।
ਅੱਛਾ, ਮੀਤ ਨੇ ਕੰਮ ਕੀਤੇ ਨਹੀਂ?
ਇੱਕ ਰੇੜੀ ਟੁੱਟੀ ਪਈ ਹੈ, ਰੇੜੀ ਨਹੀਂ ਦਵਾਈ ਮੈਨੂੰ ਇੱਥੇ।
ਅੱਛਾ
ਹਾਂ ਜੀ, ਚਾਰ ਸਾਲ ਹੋ ਗਏ ਜੀ,
ਆ ਵਿਚਾਰੇ ਦੀ ਰੇੜੀ ਹੈਂਡੀਕੈਪਟ ਆਈ, ਵਿਚਾਰੀ ਰੇੜੀ ਨਹੀਂ ਦਵਾਈ ਹੈਗੀ।
ਚਾਰ ਵਾਰੀ ਇੱਥੇ ਕਹੇਗਾ ਦਵਾ ਦੂੰਗਾ, ਦੇ ਦੂੰਗਾ, ਦਿੱਤੀ ਨਹੀਂ।
ਅੱਛਾ, ਬਾਠ ਵੱਲ ਕਿਉਂ ਆ ਲੋਕ ਫਿਰ?
ਬਸ ਸਾਡਾ ਦਿਲ ਮਿਲ ਗਿਆ ਉਹਦੇ ਨਾਲ।
ਅੱਛਾ, ਠੀਕ ਹੈ।
ਹਾਂ।
ਤਾਂ ਇਹ ਵੱਖੋ ਵੱਖਰੀ ਰਾਏ ਲੋਕਾਂ ਦੀ ਤੁਹਾਨੂੰ ਸੁਣਾ ਰਹੇ ਆ। ਸਤਿ ਸ੍ਰੀ ਅਕਾਲ ਬਾਈ, ਕੀ ਮਾਹੌਲ ਆ ਬਰਨਾਲੇ 'ਚ ਇਸ ਵਾਰੀ?
ਮਾਹੌਲ ਵਧੀਆ ਵੀਰੇ,
ਕਿਹਦਾ ਕਿਹਦਾ ਮੁਕਾਬਲਾ?
ਚਾਰਾਂ ਪੰਜਾਂ ਦਾ ਹੀ ਮੁਕਾਬਲਾ ਵੱਡੇ ਭਾਈ।
ਅੱਛਾ, ਸਰਕਾਰ ਹੈ ਮੁਕਾਬਲੇ 'ਚ?
ਹਾਂ, ਸਰਕਾਰ ਵਾਲਾ ਬੰਦਾ ਬਸ ਬਰਾਬਰ ਜਿਹੇ ਹੀ ਨੇ।
ਅੱਛਾ
ਕੰਮ ਕੀਤੇ ਜਿਵੇਂ ਇਹ ਤਾਂ ਕਲੀਅਰ ਜਿੱਤ ਮਿਲਦੀ ਇਹਨਾਂ ਨੂੰ, ਜੇ ਕੰਮ ਕੀਤੇ ਹੁੰਦੇ।
ਅੱਛਾ,
ਹੁਣ ਬਰਾਬਰ ਜਿਹੇ ਦਾ ਕੰਮ ਹੀ ਹੈ, ਜਮਾ ਕੰਮ ਨਹੀਂ ਕੀਤੇ।
ਕੰਮ ਕੀਤੇ ਨਹੀਂ?
ਫਿਰ ਵੀ ਜਿਹੜੇ ਕੁਛ ਕੁ ਹੈਗੇ ਨੇ ਉਹਦੇ ਆਧਾਰ ਤੇ ਪੈ ਜੂ ਉਹਨੂੰ ਵੋਟ ਜਿੰਨੀ ਕੁ ਪੈਣੀ, ਪਰ ਜਿੱਤ ਦੇ ਮੁਕਾਬਲੇ 'ਚ ਅਜੇ ਵੀ ਨਹੀਂ ਹੈਗਾ।
ਅੱਛਾ, ਜਿੱਤ ਨਹੀਂ ਸਕਦੇ ਹੈ। ਅੱਛਾ, ਕਿਹਦੇ ਜ ਵੱਧ ਉਮੀਦ ਲੱਗਦੀ ਜਿੱਤਣ ਦੀ?
ਉਮੀਦ ਤਾਂ ਕਾਂਗਰਸ ਦੀ ਲੱਗਦੀ ਹੈ ਵੀਰੇ।
ਅੱਛਾ, ਠੀਕ ਹੈ।
ਮੇਰੇ ਤਾਂ ਕਾਲਾ ਢਿੱਲੋਂ ਦੀ ਵੱਧ ਆ ਵੀਰੇ ਇਸ ਟਾਈਮ ਦਾ, ਕਾਲਾ ਢਿੱਲੋਂ ਦੇ ਵੱਧ ਆ ਮਾੜੀ ਜੀ ਹਜੇ।
ਹਾਂਜੀ। ਅੱਛਾ,
ਹਾਂ, ਕਿਉਂਕਿ ਇਹਦੇ ਝਾੜੂ ਵਾਲਿਆਂ ਨੇ ਕੁਝ ਨਹੀਂ ਕੀਤਾ ਗਾ, ਜਿਵੇਂ ਇਹਨਾਂ ਨੇ ਵਾਅਦੇ ਕੀਤੇ ਨੇ, ਕਿਸੇ ਤਰ੍ਹਾਂ ਕੋਈ ਵਾਅਦਾ ਨਹੀਂ ਕੀਤਾ ਇਹਨਾਂ ਨੇ ਹਜੇ ਤੱਕ।
ਹੂੰ, ਅੱਛਾ, ਕੰਮਾਂ ਦੇ ਖਰੇ ਉਤਰੇ ਨਹੀਂ।
ਐਸੀ ਵਾਰ ਕਾਲਾ ਢਿੱਲੋਂ ਵੱਧ। ਨਹੀਂ ਨਹੀਂ, ਜਿਸ ਹਿਸਾਬ ਨਾਲ ਇਹਨਾਂ ਨੇ ਵਾਅਦੇ ਕੀਤੇ।
ਕਾਲੇ ਢਿੱਲੋਂ ਵੱਲ ਕਿਉਂ ਹੋ ਗਏ ਲੋਕ?
ਦੇਖੋ ਵੀਰੇ, ਹੁਣ ਜਿਵੇਂ ਕਹਿ ਦਈਏ ਅੱਕੇ ਹੋਏ ਸੀਗੇ ਪਹਿਲਾਂ ਕਾਂਗਰਸ ਤੋਂ, ਉਦੋਂ ਲੱਗਿਆ ਵੀ ਆਮ ਆਦਮੀ ਪਾਰਟੀ ਕੁਛ ਨਾ ਕੁਛ ਕਰ ਦੂਗੀ, ਉਹਨਾਂ ਨੇ ਜਮੀ ਬੇੜਾ ਗਰਕ ਕਰਤਾ।
ਹਾਂ, ਹੁਣ ਫੇਰ ਪੁਰਾਣਿਆਂ ਵੱਲ।
ਹਾਂ, ਉਹ ਕਹਿੰਦੇ ਵੀ ਉਹਨਾਂ ਵੱਲ ਹੀ ਜਾ ਵੜੋ, ਹੋਰ ਤਾਂ ਕੋਈ ਮਾਹੌਲ ਹੈ ਨਹੀਂ।
ਠੀਕ ਹੈ, ਠੀਕ ਹੈ। ਤਾਂ ਇਹ ਰਾਏ ਤੁਹਾਨੂੰ ਸੁਣਾ ਰਹੇ ਹਾਂ ਲੋਕਾਂ ਦੀ। ਕੀ ਲੱਗਦਾ ਮਾਹੌਲ ਬਾਈ?
ਬਾਈ ਮਾਹੌਲ ਦਾ ਤੁਸੀਂ ਦੱਸੋ ਯਾਰ, ਬਾਜ਼ਾਰ ਚੋਂ ਤੁਸੀਂ ਆਏ ਹੋ।
ਤੁਸੀਂ ਬਾਜ਼ਾਰ 'ਚ ਹੀ ਰਹਿੰਦੇ ਹੋ, ਕੀ ਕਹਿੰਦੇ ਲੋਕ?
ਬਸ ਕਹਿਣਾ ਕੀ ਆ, ਜਿਵੇਂ ਠੀਕ ਆ ਵਾ ਚੱਲੀ ਜਾਂਦਾ ਸਿਸਟਮ।
ਮੁਕਾਬਲੇ 'ਚ ਕੌਣ ਹੈ ਇੱਥੇ?
ਮੁਕਾਬਲੇ 'ਚ ਯਾਰ ਕੁਝ ਨਹੀਂ ਕਹਿ ਸਕਦੇ ਆਪਾਂ, ਐ ਨਹੀਂ ਪਤਾ ਕਿਹੜਾ ਏ।
ਕਿਉਂ? ਅੱਛਾ, ਹਜੇ ਭਰੋਸਾ ਨਹੀਂ ਹੈ।
ਹਾਂ, ਭਰੋਸਾ ਨਹੀਂ, ਬਾਕੀ ਮੇਰੇ ਪਾਪੇ ਨੂੰ ਪੁੱਛ ਕੇ ਦੱਸ ਦੂੰ।
ਠੀਕ ਹੈ। ਕੀ ਮਾਹੌਲ ਆ ਬਾਈ ਵੋਟਾਂ ਦਾ? ਅੱਛਾ, ਤਾਂ ਹੋਰ ਵੀ ਆਪਾਂ ਗੱਲਬਾਤ ਕਰਕੇ ਜਾਣਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਕੀ ਕਹਿੰਦਾ ਜੀ ਬਰਨਾਲਾ ਮਾਹੌਲ ਅੱਜ ਲਾਸਟ ਦਿਨ ਹੈ ਪ੍ਰਚਾਰ ਦਾ, ਕਿਹੜੀ ਪਾਰਟੀ ਅੱਗੇ ਲੱਗ ਰਹੀ ਹੈ?
ਅੱਗੇ ਤਾਂ ਭਾਈ ਤਿੰਨੇ ਹੀ ਬਰਾਬਰ ਨੇ।
ਕਿਹੜੇ ਕਿਹੜੇ?
ਕਾਂਗਰਸ ਆਪਣੇ ਤੇ ਦੂਜੇ ਢਿੱਲੋਂ ਸਾਹਿਬ ਬੀਜੇਪੀ ਵਾਲੇ, ਤੇ ਸਭ ਤੋਂ ਪਹਿਲੇ ਨੰਬਰ ਤੇ ਆਪ।
ਹਾਂ, ਅੱਛਾ, ਪਹਿਲੇ ਨੰਬਰ ਤੇ ਆਪ। ਸਰਕਾਰ ਮਤਲਬ ਜਿੱਤ ਸਕਦੀ?
ਜਿੱਤ ਸਕਦੀ।
ਅੱਛਾ, ਸਰਕਾਰ ਨੇ ਕੁਛ ਕੀਤਾ ਬਰਨਾਲੇ 'ਚ?
ਕੀਤਾ ਤਾਂ ਨਹੀਂ ਹੈਗਾ, ਫ੍ਰੀ ਵਾਲੇ ਕਰ ਜਿੱਤ ਸਕਦੀ ਹੈ।
ਅੱਛਾ, ਤੁਹਾਨੂੰ ਸਰਕਾਰ ਦੇ ਨਾਲ ਭਰੋਸਾ ਹੈ ਜਿੱਤਣ ਦਾ ਕਿ ਵੈਸੇ ਹੀ ਲੱਗ ਰਿਹਾ ਮਾਹੌਲ ਸਰਕਾਰ ਹੋਣ ਕਰਕੇ?
ਹਾਂ, ਮਾਹੌਲ ਸਰਕਾਰ ਹੋਣ ਕਰਕੇ।
ਅੱਛਾ, ਕੋਈ ਹੋਰ ਚੇਂਜ ਵੀ ਆ ਸਕਦਾ?
ਉਹ ਆ ਵੀ ਸਕਦਾ ਜੇ ਮਿਨਿਸਟਰੀ ਮਿਨਿਸਟਰੀ ਮਿਲ ਜੇ।
ਅੱਛਾ, ਠੀਕ ਹੈ। ਲੋਕ ਖੁਸ਼ ਨਹੀਂ ਸਰਕਾਰ ਤੋਂ ਪੂਰੇ?
ਕੁਛ ਵੀ ਨੇ ਨਹੀਂ ਵੀ, ਇਹ ਤਾਂ ਦੇਖੋ ਦੋਨੇ ਧੜੇ ਹੀ ਹੁੰਦੇ ਨੇ।
ਠੀਕ ਹੈ। ਕੀ ਲੱਗ ਰਿਹਾ ਮਾਹੌਲ ਜੀ?
ਮਾਹੌਲ ਠੀਕ ਆ ਜੀ।
ਕਿਹੜੀ ਪਾਰਟੀ ਦਾ ਜ਼ੋਰ ਹੈ ਇੱਥੇ?
ਦੇਖੋ ਜੀ, ਇੱਥੇ ਫੈਂਟ ਪੂਰੀ ਹੈ ਜੀ।
ਕਿਹਦੀ ਕਿਹਦੀ?
ਇਹ ਸੀਟ ਕਾਂਗਰਸ ਤੇ ਆਪਸ ਦੇ ਵਿੱਚ ਹੀ ਲੱਗੂ ਟੱਕਰ।
ਦੋਵਾਂ 'ਚ ਹੀ?
ਹਾਂ, ਬਾਕੀ ਬਾਠ ਵੀ, ਬਾਠ ਸਾਹਿਬ ਵੀ ਵੋਟ ਖਰਾਬ ਕਰ ਸਕਦੇ ਨੇ।
ਠੀਕ ਹੈ। ਅੱਛਾ,
ਹਾਂ, ਜਿੱਤ ਵੀ ਸਕਦੇ ਨੇ ਵੋਟ, ਫੈਂਟ ਪੂਰੀ ਹੈ ਸ਼ਹਿਰ ਇਹ ਸੀਟ ਦੇ ਉੱਪਰ।
ਠੀਕ ਹੈ।
ਹਾਂ।
ਬਦਲਾਅ ਆਇਆ ਕੋਈ?
ਹਾਂ, ਬਦਲਾਅ ਦਾ ਕੋਈ ਉਵੇਂ ਚੱਲੀ ਜਾਂਦਾ ਜੀ, ਜਿਵੇਂ ਕਿ ਜ਼ਿੰਦਗੀ 'ਚ ਚੱਲੀ ਜਾਂਦਾ ਤਾਂ ਉਵੇਂ ਚੱਲ ਰਿਹਾ ਉਹਦਾ ਕੰਮ, ਕੋਈ ਬਾਹਲਾ ਨਹੀਂ ਫਰਕ ਨਹੀਂ ਪੈਂਦਾ ਇਹਦਾ ਜੀ।
ਅੱਛਾ, ਕੋਈ ਫਰਕ ਨਹੀਂ? ਠੀਕ ਹੈ, ਠੀਕ ਹੈ।
ਹਾਂ।
ਤਾਂ ਇਹ ਬਦਲਾਅ ਦੀ ਗੱਲ ਲੋਕਾਂ ਨਾਲ ਕੀਤੀ ਆ, ਹੋਰ ਵੀ ਅੱਗੇ ਜਾ ਕੇ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਬਰਨਾਲੇ ਸ਼ਹਿਰ ਦਾ ਇਹ ਮਾਹੌਲ ਹੈ। ਇੱਥੇ ਇੱਕ ਸਾਥੀ ਹੋਰ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਮਾਹੌਲ ਹੈ ਬਰਨਾਲੇ 'ਚ ਵੋਟਾਂ ਦਾ? ਅੱਜ ਆਖਰੀ ਦਿਨ ਹੈ ਪ੍ਰਚਾਰ ਦਾ, ਕਿਹੜੀ ਪਾਰਟੀ ਦਾ ਮੁਕਾਬਲਾ ਕਿਹੜੀ ਨਾਲ ਹੈ?
ਕੁਛ ਨਹੀਂ ਕਹਿ ਸਕਦੇ ਜੀ, ਲੱਗ ਜੂਗਾ ਤੇਈ ਤਰੀਕ ਨੂੰ ਪਤਾ।
ਅੱਜ ਮਾਹੌਲ ਦੇ ਹਿਸਾਬ ਨਾਲ ਕੀ ਲੱਗ ਰਿਹਾ, ਕਿਹਦੇ ਕਿਹਦੇ 'ਚ ਫਾਈਟ ਹੈ?
ਲੋਕ ਲੀਡਰਾਂ ਵਰਗੇ ਲੋਕ ਹੋਏ ਪਏ ਨੇ ਜੀ, ਕੋਈ ਭੇਤ ਨਹੀਂ ਦੇ ਰਿਹਾ,
ਅੱਛਾ, ਸਰਕਾਰ ਨੇ ਕੰਮ ਕੀਤਾ ਕੋਈ ਇੱਥੇ?
ਕੋਈ ਖਾਸ ਨਹੀਂ, ਕੋਈ ਬਦਲਾਅ ਨਹੀਂ।
ਬਦਲਾਅ ਨਹੀਂ ਆਇਆ?
ਬਦਲਾਅ ਨਸ਼ੇ ਪੱਤੇ ਨਾਲ ਪਹਿਲਾਂ ਘੱਟ ਮੁੰਡੇ ਬਾਰੇ ਹੁਣ ਜ਼ਿਆਦਾ ਹੋ ਗਈ ਸਮਾਂ,
ਅੱਛਾ, ਮਤਲਬ ਸਰਕਾਰ ਨੂੰ ਨੁਕਸਾਨ ਆ ਫਿਰ ਹੁਣ।
ਬਹੁਤ ਜ਼ਿਆਦਾ ਜੀ। ਬਰਨਾਲਾ ਕੁਛ ਨਹੀਂ ਪਤਾ ਜੀ, ਇਹ ਨਹੀਂ ਕੁਛ ਕਹਿ ਸਕਦੇ, ਲੇਕਿਨ ਜੋ ਬਦਲਾਅ ਕਹਿੰਦੇ ਸੀਗੇ ਕੋਈ ਬਦਲਾਅ ਨਹੀਂ।
ਹੁਣ ਜਿੱਤਣ ਦੀ ਉਮੀਦ ਕਿਹਦੀ ਲੱਗ ਰਹੀ?
ਵੀ ਆਈ ਪੀ ਕਲਚਰ ਖਤਮ ਕਰਨ ਨੂੰ ਕਹਿੰਦੇ ਸੀ, ਕੋਈ ਖਤਮ ਨਹੀਂ ਜੀ।
ਹੂੰ
ਇਸ ਪਰਸੋਂ ਕੇਜਰੀਵਾਲ ਸਾਹਿਬ ਆਏ ਸੀਗੇ, ਸਾਰੇ ਸ਼ਹਿਰ ਨੂੰ ਦੁਖੀ ਕਰਤਾ ਇਹਨਾਂ ਨੇ।
ਹੂੰ ਹੂੰ ਅੱਛਾ, ਮਤਲਬ ਵੋਟ ਟੁੱਟੂਗੀ ਉਹਦੇ ਨਾਲ?
ਹਾਂਜੀ, ਸਾਈਡ ਫੜ ਪੈਂਦਾ ਜੀ। ਇਹ ਬਦਲਾਅ ਕਹਿੰਦੇ ਸੀਗੇ, ਵੀ ਆਈ ਪੀ ਕਲਚਰ ਖਤਮ ਕਰਨ ਨੂੰ ਕਹਿੰਦੇ, ਕੋਈ ਖਤਮ ਨਹੀਂ ਹੋਇਆ ਜੀ, ਅੱਗੇ ਨੂੰ ਵੱਧ ਗਿਆ।
ਠੀਕ ਹੈ, ਹਾਂ, ਠੀਕ ਹੈ, ਠੀਕ ਹੈ। ਕੀ ਹਾਲ ਨੇ ਬਾਈ? ਕੀ ਚੱਲਦਾ ਮਾਹੌਲ ਬਰਨਾਲੇ 'ਚ ਵੋਟਾਂ ਦਾ?
ਵੋਟਾਂ ਦਾ ਠੀਕ ਹੀ ਚੱਲ ਰਿਹਾ ਜੀ।
ਕਿਹੜੀ ਪਾਰਟੀ ਦਾ ਮੁਕਾਬਲਾ ਕਿਹਦੇ ਨਾਲ ਲੱਗਦਾ?
ਹਜੇ ਤਾਂ ਕੁਛ ਨਹੀਂ ਕਹਿ ਸਕਦੇ ਸਰ ਇਹਦੇ 'ਚ, ਕਿਉਂਕਿ ਸਾਰੇ ਹੀ ਉਮੀਦਵਾਰ ਹਜੇ ਆਪਣੇ ਆਪਣੇ ਹੈ ਨਾ ਕੈਂਡੀਡੇਟ ਜੋ ਵੀ ਆ ਚੱਲੀ ਜਾ ਰਿਹਾ ਹੈਗਾ ਹੈ ਨਾ, ਰੈਲੀਆਂ ਵੀ ਕੱਢ ਰਹੇ ਨੇਗੇ।
ਕਿਉਂ? ਹੂੰ ਅੱਜ ਤਾਂ ਆਖਰੀ ਦਿਨ ਹੈ, ਆਖਰੀ ਦਿਨ ਤੇ ਇੱਕ ਮਾਹੌਲ ਬਣ ਜਾਂਦਾ ਵੀ ਆਹ ਜਿੱਤ ਸਕਦਾ, ਹਾਰ ਸਕਦਾ।
ਹਜੇ ਤੱਕ ਤਾਂ ਕੋਈ ਬਣਿਆ ਨਹੀਂ ਹੈਗਾ ਜੀ।
ਅੱਛਾ, ਸਰਕਾਰ ਨੇ ਕੰਮ ਕੀਤਾ ਕੋਈ?
ਦੇਖੋ ਹਾਂ, ਬਾਕੀ ਤੇ ਕੋਈ ਹਜੇ ਤਾਂ ਕੋਈ ਇਹੋ ਜਿਹਾ ਕੁਛ ਫਿਲਹਾਲ ਹੈ ਨਹੀਂ ਗਾ।
ਅੱਛਾ
ਬਾਕੀ ਮਾਨ ਸਾਹਿਬ ਦਾ ਸਾਨੂੰ ਲੱਗ ਰਿਹਾ ਸੀ ਤਾਂ ਉਹਨਾਂ ਬੰਨੀ ਹੈਗੇ, ਉਹਨਾਂ ਦੀ ਪਾਰਟੀ 'ਚ।
ਅੱਛਾ, ਉਹਨਾਂ ਦਾ ਦੋਹਤਾ ਖੜਾ ਜਿਹੜਾ।
ਹਾਂਜੀ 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 ਗੋਬਿੰਦ ਸਿੰਘ, ਹਾਂਜੀ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ। ਤਾਂ ਇਹ ਵੱਖੋ ਵੱਖ ਰਾਏ ਲੋਕਾਂ ਦੀ ਹੈ। ਕੋਈ ਕਹਿ ਰਿਹਾ ਕਿ ਸਰਕਾਰ ਨੇ ਕੰਮ ਕੀਤਾ ਹੈ, ਕੋਈ ਕਹਿੰਦਾ ਕਿ ਨਹੀਂ ਕੀਤਾ। ਕਈ ਲੋਕ ਸਿਮਰਨਜੀਤ ਸਿੰਘ ਮਾਨ ਤੇ ਗੁਰਦੀਪ ਸਿੰਘ ਬਾਠ ਦਾ ਨਾਮ ਵੀ ਲੈ ਰਹੇ ਆ। ਤਾਂ ਇੱਥੇ ਇਹ ਵੱਖੋ ਵੱਖਰੀ ਰਾਏ ਲੋਕਾਂ ਦੀ ਤੁਹਾਨੂੰ ਸੁਣਾ ਰਹੇ ਆ। ਸਤਿ ਸ਼੍ਰੀ ਅਕਾਲ ਜੀ। ਬਰਨਾਲੇ 'ਚ ਕੀ ਲੱਗ ਰਿਹਾ ਮਾਹੌਲ ਇਸ ਵਾਰੀ ਵੋਟਾਂ ਦਾ?
ਵੋਟਾਂ ਦਾ ਮਾਹੌਲ ਤਾਂ ਬਰਾਬਰ ਹੀ ਚੱਲ ਰਿਹਾ ਸਾਰਾ ਕੁਛ।
ਕਿਹਦੇ ਕਿਹਦੇ ਚ ਟੱਕਰ?
ਚਾਰਾਂ ਦੀ ਇਕੱਠਿਆਂ ਦੀ।
ਚਾਰਾਂ ਦੀ।
ਹਾਂ,
ਬਾਹਰ ਕੌਣ ਆ ਮੁਕਾਬਲੇ ਚੋਂ? ਪੰਜ ਖੜੇ ਨੇ।
ਬਰਾਬਰ ਦੀ ਆ ਬਸ, ਤੁਸੀਂ ਬਰਾਬਰ ਦੀ ਆ ਪੰਜਾਂ ਦਾ।
ਅੱਛਾ, ਬਦਲਾਅ ਆਇਆ ਕੋਈ?
ਬਦਲਾਅ ਤਾਂ ਕੋਈ ਨਹੀਂ ਆਇਆ, ਬਰਾਬਰ ਦੇ ਹੈ। ਕੋਈ ਵੋਟਰ ਨਾ ਦੱਸ ਨਹੀਂ ਰਿਹਾ ਵੀ ਕਿਹਨੂੰ ਪਾ ਰਹੇ ਆ ਵੋਟ।
ਹਾਂ, ਸਰਕਾਰ ਨੇ ਕੁਛ ਕੀਤਾ ਕੰਮਕਾਰ ਇੱਥੇ ਬਰਨਾਲੇ 'ਚ?
ਸਰਕਾਰ ਨੇ ਤਾਂ ਕੁਛ ਨਹੀਂ ਕੀਤਾ ਹੈਗਾ ਕੰਮ ਕਾਰ।
ਲੋਕ ਖੁਸ਼ ਨਹੀਂ?
ਹੈਂ,
ਖੁਸ਼ ਨਹੀਂ?
ਖੁਸ਼ ਵੀ ਆ ਨਹੀਂ ਵੀ, ਲੋਕਾਂ ਨਾਲ ਕੋਈ ਪਤਾ ਨਹੀਂ ਲੱਗ ਰਿਹਾ, ਧਿਆਨ ਘੱਟ ਆ ਜੇ ਵੋਟਾਂ ਦਾ, ਇੰਟਰਸਟ ਜਿਹਾ ਹੈ ਨਹੀਂ ਲੋਕਾਂ ਦਾ ਇੰਨਾ।
ਠੀਕ ਹੈ। ਅੱਛਾ, ਠੀਕ ਹੈ।
ਇੱਕੋ ਹੀ ਗੱਲ ਆ ਜੀ, ਇੱਕੋ ਹੀ ਗੱਲ ਆ, ਇੱਕੋ ਹੀ ਗੱਲ ਆ ਜੀ।
ਹਾਂਜੀ, ਵੈਸੇ ਕੀ ਲੱਗ ਰਿਹਾ ਮਾਹੌਲ, ਮੁਕਾਬਲਾ ਕਿਹਦਾ ਕਿਹਦਾ?
ਸਾਨੂੰ ਤਾਂ ਜੀ ਇਹ ਪੰਜੇ ਇੱਕੋ ਹੀ ਲੱਗਦੇ ਆ ਜੀ, ਕੋਈ ਪਤਾ ਹੀ ਲੱਗਦਾ ਕਿ ਕੰਮ ਸਾਰੇ ਇੱਕੋ ਹੀ ਆ,
ਅੱਛਾ, ਉਮੀਦਵਾਰ ਵਧੀਆ ਕਿਹੜਾ ਇਹਨਾਂ ਚੋਂ?
ਸਾਰੇ ਵਧੀਆ ਨੇ, ਪੰਜੇ ਵਧੀਆ ਨੇ ਜੀ।
ਅੱਛਾ,
ਦੇਖੋ ਕੰਮ ਆਪਾਂ ਨੂੰ ਕੀ ਆ ਜੀ, ਆਪਾਂ ਕੀ ਕਰਾਉਣਾ ਜੀ, ਇਹਦਾ ਦੁਕਾਨਦਾਰ ਮੁਲਾਜ਼ਮ ਬੰਦੇ ਆ, ਸਾਨੂੰ ਤਾਂ ਸਾਰੇ ਇੱਕੋ ਜਿਹੇ ਨੇ।
ਹੂੰ, ਠੀਕ ਹੈ।
ਹਾਂ, ਸਾਨੂੰ ਕੋਈ ਕਿਸੇ ਦਾ ਫਰਕ ਨਹੀਂ। ਹਾਂ, ਕੋਈ ਮਰਜ਼ੀ ਜਿੱਤੇ ਜੀ ਸਾਨੂੰ ਤਾਂ।
ਅੱਛਾ, ਮਤਲਬ ਕੋਈ ਮਰਜ਼ੀ ਜਿੱਤ ਜੇ।
ਹਾਂ ਹਾਂ।
ਠੀਕ ਹੈ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਲੱਗਦਾ ਮਾਹੌਲ ਬਰਨਾਲੇ 'ਚ ਇਸ ਵਾਰੀ?
ਮਾਹੌਲ ਵੀ ਜੀ ਸਾਰਿਆਂ ਦਾ ਸਹੀ ਆ।
ਕਿਹੜੀ ਪਾਰਟੀ ਅੱਗੇ ਆ, ਕਿਹੜੀ ਪਿੱਛੇ?
ਬਸ ਤਿੰਨੇ ਬਰਾਬਰ ਹੀ ਚੱਲੀ ਜਾਂਦੇ ਯਾਰ।
ਅੱਛਾ, ਕਿਹੜੇ ਕਿਹੜੇ?
ਹਾਂਜੀ ਹਾਂ। ਇੱਕ ਤਾਂ ਆਮ ਆਦਮੀ ਪਾਰਟੀ ਜੀ ਅਤੇ ਆਪਣਾ ਬਾਠ ਬਾਈ ਅਤੇ ਬਾਕੀ ਸਿਮਰਨਜੀਤ ਸਿੰਘ ਮਾਨ ਹੈਗੇ ਆ ਜੀ, ਮਤਲਬ ਕਿ ਚਾਰਾਂ ਦੀ ਹੈਗੀ ਆ ਜੀ।
ਹਾਂ। ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਸਰਕਾਰ ਨੇ ਕੁਛ ਕੀਤਾ?
ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਹਜੇ ਤੱਕ ਤਾਂ ਕਰੀ ਜਾਂਦੇ ਜਿੰਨਾ ਕਰੀ ਜਾਂਦੇ ਜੀ।
ਅੱਛਾ,
ਬਾਕੀ ਊਂ ਥੋੜ੍ਹਾ ਜਿਹਾ ਇੱਕ ਐਂ ਦਿੱਕਤ ਆਈ, ਪਰਸੋਂ ਆਏ ਸੀਗੇ ਆਪਣੇ ਆਹ ਕੀ ਕੇਜਰੀਵਾਲ ਸਾਹਿਬ, ਉਦੋਂ ਸਾਨੂੰ ਬਹੁਤ ਦਿੱਕਤ ਪਈ ਹੈ ਜੀ।
ਕੇਜਰੀਵਾਲ।
ਹਾਂ, ਨੁਕਸਾਨ ਉਹ ਤਾਂ ਹੋਊਗਾ ਹੀ ਹੋਊਗਾ ਜੀ, ਨੁਕਸਾਨ ਤਾਂ ਹੋਊਗਾ ਹੀ ਲਾਜ਼ਮੀ ਜੀ।
ਅੱਛਾ, ਉਹ ਚੀਜ਼ ਦਾ ਨੁਕਸਾਨ ਹੋਊ ਸਰਕਾਰ ਨੂੰ? ਮਤਲਬ ਲੋਕ ਦੁਖੀ ਨੇ।
ਬਹੁਤ ਦੁਖੀ ਸੀਗੇ ਜੀ, ਮਤਲਬ ਕਿ ਚਲੋ ਵੀ ਕੇਜਰੀਵਾਲ ਸਾਹਿਬ ਆਏ ਨੇ, ਠੀਕ ਆ, ਘੰਟੇ ਦੋ ਘੰਟੇ ਬਾਅਦ ਵੀ ਪ ਜਿਹੜੀ ਪੁਲਿਸ ਸੀਗੀ, ਉਹਨਾਂ ਨੇ ਸਾਡਾ ਕੰਮ ਕੇਰਾਂ ਠੱਪ ਕਰਤਾ ਜੀ।
ਹੂੰ। ਅੱਛਾ।
ਹਾਂਜੀ ਹਾਂ, ਸਾਨੂੰ ਕਹਿੰਦੇ ਸਾਰੇ ਅੱਡੇ ਉੱਡੇ ਪਿੱਛੇ ਕਰ ਲਓ, ਗੈਸ ਨਹੀਂ ਚਲਾਉਣਾ ਚਾਹੀਦਾ, ਸਿਲੰਡਰ ਨਹੀਂ ਚਲਾਉਣਾ ਚਾਹੀਦਾ, ਕੁਛ ਨਹੀਂ ਚਲਾਉਣਾ ਚਾਹੀਦਾ ਬਸ।
ਹੂੰ। ਠੀਕ ਹੈ।
ਬਸ ਇਸ ਕਰਕੇ ਸਾਨੂੰ ਇੰਨੀ ਕੁ ਦਿੱਕਤ ਜ਼ਰੂਰ ਪਈ ਹੈ ਜੀ, ਪਰ ਫਰਕ ਪਊਗਾ ਲਾਜ਼ਮੀ।
ਠੀਕ ਹੈ, ਠੀਕ ਹੈ।
ਹਾਂਜੀ।
ਤਾਂ ਹੋਰ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਕਹਿੰਦਾ ਬਰਨਾਲਾ?
ਬਰਨਾਲਾ ਤਾਂ ਜੀ ਦੇਖੋ, ਪਹਿਲੀ ਗੱਲ ਤਾਂ ਤੁਹਾਨੂੰ ਮੈਂ ਦੱਸਾਂ, ਵਿਧਾਨ ਸਭਾ ਦੇ ਹਲਕਾ ਦੇ ਜੋ ਉਮੀਦਵਾਰ ਨੇ ਉਹ ਸਾਡੇ ਹੈਗੇ ਆ ਬਾਠ ਬਾਈ ਜੀ।
ਹੂੰ। ਅੱਛਾ।
ਜੋ ਆਮ ਆਦਮੀ ਪਾਰਟੀ ਨੇ ਭਗਵੰਤ ਹਾਈ ਕਮਾਨ ਨੇ ਜੋ ਬਾਠ ਸਾਹਿਬ ਨੂੰ ਟਿਕਟ ਕੱਟ ਕੇ ਉਹ ਆਪਦੇ ਕਿਸੇ ਹੋਰ ਨੂੰ ਟਿਕਟ ਰਿਸ਼ਤੇਦਾਰ ਨੂੰ ਦਿੱਤੀ ਗਈ ਆ, ਠੀਕ ਹੈ ਜੀ।
ਹਾਂ। ਠੀਕ ਹੈ।
ਜੋ ਬਰਨਾਲੇ ਦੇ ਵਿੱਚ ਇੱਕ ਦੁਕਾਨਦਾਰ ਵਪਾਰੀ ਵੀਰ ਜਦੋਂ ਮਾਨ ਸਾਹਿਬ ਨੇ ਆਉਣਾ ਸੀ ਜਾਂ ਕੇਜਰੀਵਾਲ ਸਾਹਿਬ ਨੇ ਜਦੋਂ ਇੱਥੇ ਆਉਣਾ ਸੀ, ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਗਿਆ, ਠੀਕ ਹੈ ਜੀ।
ਹੂੰ। ਹਾਂ।
ਇੱਥੇ ਰਾਸਤੇ ਸਾਰੇ ਬਲੋਕ ਹੋ ਗਏ ਸਾਰੇ ਜਾਣੇ।
ਠੀਕ ਹੈ।
ਆਪਣੇ ਆਹ ਚੁੰਨੀਆਂ ਵਾਲੇ, ਡਾਈ ਵਾਲੇ, ਇਹਨਾਂ ਦਾ ਵਿਚਾਰਿਆਂ ਦਾ ਕੀ ਕਸੂਰ ਸੀ?
ਇਹਨਾਂ ਨਾਲ ਸਰਕਾਰ ਦਾ ਕੋਈ ਲਿੰਕ ਹੈਗਾ ਸੀ?
ਹੂੰ
ਇਹ ਆਪਣੇ ਕੰਮ ਕਰਕੇ ਖਾ ਰਹੇ ਨੇ।
ਠੀਕ ਹੈ।
ਫਿਰ ਇਹਨਾਂ ਨੂੰ ਇਹਨਾਂ ਦਾ ਹੱਕ ਕਿਉਂ ਖੋਇਆ ਜਾ ਰਿਹਾ ਸੀ ਇਹਨਾਂ ਚਾਰਿਆਂ ਤੋਂ, ਦੱਸੋ ਮੈਨੂੰ ਪਹਿਲਾਂ।
ਮਤਲਬ ਸਰਕਾਰ ਤੋਂ ਲੋਕ ਦੁਖੀ ਹੈ।
ਇਹ ਸਰਕਾਰ ਤੋਂ ਦੁਖੀ ਆ ਜੀ ਅਸੀਂ। ਅਸੀਂ ਲੋਕਾਂ ਨੂੰ ਅਪੀਲ ਕਰਦੇ ਆ ਕਿ ਆਉਣ ਵਾਲੀ ਵਿਧਾਨ ਸਭਾ 'ਚ ਜੀ ਐਸਾ ਬੰਦਾ ਲੈ ਕੇ ਆਓ ਚੁਣ ਕੇ ਕਿ ਜਿਹੜਾ ਆਪਣਾ ਪੰਜਾਬ ਦਾ ਵਿਕਾਸ ਵੀ ਕਰੇ।
ਕਿਹੜਾ ਬੰਦਾ ਲੱਗਦਾ ਇਹਨਾਂ ਦੇ?
ਇਹ ਤੋਂ ਦੋਨਾਂ ਦੀਆਂ ਮ- ਬਾਕੀ ਸਿਮਰਨਜੀਤ ਸਿੰਘ ਮਾਨ ਤੇ ਜੋ ਸੰਧੂ ਸਾਹਿਬ ਨੇ ਤੇ ਬਾਠ ਬਾਈ, ਇਹਨਾਂ ਦੋਨਾਂ ਦੀ ਟੱਕਰ ਹੋ ਸਕਦੀ ਆ। ਤੇ ਅਸੀਂ ਇੰਨਾ ਹੀ ਕਹਿਣਾ ਚਾਹੁੰਦੇ ਆ, ਧੰਨਵਾਦ ਲੋਕਾਂ ਨੂੰ ਕਿ ਵੋਟ ਪਾਓ।
ਠੀਕ ਹੈ। ਤਾਂ ਇਹ ਸਤਿ ਸ਼੍ਰੀ ਅਕਾਲ ਜੀ, ਕੀ ਮਾਹੌਲ ਲੱਗਦਾ ਬਰਨਾਲੇ ਦਾ?
ਨਾਲੇ ਤਾਂ ਠੀਕ ਲੱਗਦਾ ਜੀ।
ਕਿਹੜੀ ਪਾਰਟੀ ਦਾ ਜ਼ੋਰ ਹੈ ਇੱਥੇ?
ਮੈਂ ਤਾਂ ਜੀ ਅੱਜ ਪਹਿਲੇ ਦਿਨ ਆਇਆ ਹੈਗਾ, ਸੀਨੀ ਵਾਲ ਕਲਾਂ ਤੋਂ ਆਇਆ।
ਕਿੱਥੋਂ ਆਏ ਹੋ? ਅੱਛਾ, ਬਾਹਰੋਂ ਹੋ ਤੁਸੀਂ ਤਾਂ। ਤੁਹਾਡੇ ਪਿੰਡ ਦਾ ਤਾਂ ਮੁੰਡਾ ਖੜਾ ਅੱਜ ਵੋਟਾਂ 'ਚ ਹੈਗਾ, ਮਾਹੌਲ ਉਹਦਾ ਜਿੱਤਣ ਵਾਲਾ ਕਿ ਨਹੀਂ?
ਹਾਂ, ਸਾਡੇ ਪਿੰਡ ਦਾ ਮੁੰਡਾ ਖੜਾ। ਹਾਂ, ਪੂਰਾ ਉਹਦਾ ਹੈਗਾ ਮਾਹੌਲ।
ਅੱਛਾ, ਸਤਿ ਸ਼੍ਰੀ ਅਕਾਲ ਬਾਈ ਜੀ,
ਹਾਂ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਲੱਗਦਾ ਮਾਹੌਲ?
ਇਹਦਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਉਹ ਕਰਦਾ ਜੀ।
ਅੱਛਾ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਕਹਿੰਦਾ ਬਰਨਾਲਾ?
ਸਤਿ ਸ੍ਰੀ ਅਕਾਲ ਖਾਲਸਾ ਜੀ। ਕੀ ਹੈ ਬਰਨਾਲਾ ਕੀ ਕਹਿੰਦਾ ਜੀ? ਬਰਨਾਲਾ ਤਾਂ ਆਮ ਪਾਰਟੀ ਦੇ ਵਿੱਚ ਭੁਗਤ ਰਿਹਾ ਹੈ ਜੀ, ਬਹੁਤ ਵੋਟਾਂ ਜਿੱਤ ਰਿਹਾ ਜੀ ਹਰਿੰਦਰ ਸਿੰਘ ਧਾਲੀਵਾਲ ਜੀ।
ਅੱਛਾ, ਸਰਕਾਰ ਦਾ ਬੰਦਾ ਜਿੱਤ ਜੂ?
ਸਰਕਾਰ ਦਾ ਬੰਦਾ ਸੌ ਪਰਸੈਂਟ ਜਿੱਤੂਗਾ ਜੀ।
ਅੱਛਾ,
ਬੜੇ ਕੰਮ ਕਰਾਇਆ ਮੀਤ ਹੇਰ ਨੇ ਜੀ ਬਰਨਾਲੇ ਸ਼ਹਿਰ ਦੇ ਵਿੱਚ, ਬੜੀਆਂ ਗ੍ਰਾਂਟਾਂ ਦਿੱਤੀਆਂ ਪਿੰਡਾਂ ਨੂੰ।
ਹੂੰ
ਧਨੌਲੇ ਨੂੰ ਦੇਖੋ ਜੀ, ਬਾਈ ਕਰੋੜ ਰੁਪਏ ਦਿੱਤਾ, ਝਲੂਰ ਨੂੰ ਦਿੱਤਾ ਹੈਗਾ।
ਠੀਕ ਹੈ।
ਆਹ ਸਾਡੀ ਸੜਕ ਦਾ ਕਿੰਨਾ ਬੁਰਾ ਹਾਲ ਸੀ ਬਾਈ ਏਕੜ ਦਾ ਜੀ।
ਅੱਛਾ,
ਦੇਖੋ ਤੀਰਥ ਰਾਮ ਮੰਨਾ ਜੀ ਨੇ ਕਿੰਨੀ ਸੋਹਣੀ ਬਣਾਤੀ, ਸੀਵਰੇਜ ਪਾਤੇ ਸੜਕਾਂ।
ਠੀਕ ਹੈ। ਤੁਸੀਂ ਖੁਸ਼ ਹੋ ਸਰਕਾਰ ਤੋਂ?
ਮੈਂ ਕਿਹਾ ਇਸ ਤੱਕ ਹੋ ਜਿਹਾ ਕੰਮ, ਛੇ ਸੌ ਯੂਨਿਟ ਮਾਫ ਹੈ ਜੀ, ਕਦੇ ਹੋਈ ਹੈ ਸਰਕਾਰ ਦੇ ਵਿੱਚ ਜੀ?
ਹੂੰ
ਕਿੰਨੀਆਂ ਹੀ ਨੌਕਰੀਆਂ ਦਿੱਤੀਆਂ ਨੇ ਬੱਚਿਆਂ ਨੂੰ, ਇੱਕ ਘਰ ਦੇ ਵਿੱਚ ਤਿੰਨ ਤਿੰਨ ਨੌਕਰੀਆਂ ਚੱਲੀਆਂ ਸਰਕਾਰ ਨੇ, ਬਿਨਾਂ ਉਹ ਤੋਂ ਪੈਸਿਆਂ ਤੋਂ, ਬਿਨਾਂ ਸਿਫਾਰਸ਼ ਤੋਂ ਜੀ।
ਠੀਕ ਹੈ। ਹੂੰ ਠੀਕ ਹੈ।
ਹੋਰ ਸਰਕਾਰ ਤੋਂ ਕੀ ਭਾਲਦੇ ਆ ਜੀ?
ਠੀਕ ਹੈ।
ਇੰਨੇ ਵਿਕਾਸ ਹੋ ਰਹੇ ਨੇ। ਅਜਾ ਉਹ ਤਾਂ ਮਾੜਾ ਚੰਗਾ ਤਾਂ ਲੋਕ ਕਹਿੰਦੇ ਹੀ ਰਹਿੰਦੇ ਆ।
ਹਾਂਜੀ ਹਾਂਜੀ।
ਦੇਖੋ ਜੇ ਅਸੀਂ ਤਾਂ ਵਪਾਰੀ ਬੰਦੇ ਆ, ਕੋਈ ਸਾਨੂੰ ਤੰਗ ਨਹੀਂ, ਕੋਈ ਪਰੇਸ਼ਾਨ ਨਹੀਂ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਈ।
ਠੀਕ ਹੈ।
ਨਹੀਂ ਪਹਿਲਾਂ ਬੜੀਆਂ ਦਿੱਕਤਾਂ, ਬੜੀਆਂ ਪਰੇਸ਼ਾਨੀਆਂ ਜੀ।
ਠੀਕ ਹੈ। ਠੀਕ ਹੈ।
ਇਸ ਕਰਕੇ ਅਸੀਂ ਤਾਂ ਕਹਿੰਦੇ ਦੁਬਾਰਾ ਸਰਕਾਰ ਇਹ ਫੇਰ ਆਵੇ ਔਰ ਵੱਧ ਤੋਂ ਵੱਧ ਗੁਰਿੰਦਰਪਾਲ ਧਾਲੀ ਸਿੰਘ ਨੂੰ ਇੰਨੀਆਂ ਵੋਟਾਂ ਪਾਵੋ, ਕਿਉਂਕਿ ਸਰਕਾਰ ਹੈ, ਸਰਕਾਰ ਹੋਣ ਦਾ ਬੜਾ ਬੈਨੀਫਿਟ ਹੁੰਦਾ, ਕਿਉਂਕਿ ਆਪਾਂ ਨੂੰ ਪੈਂਤੀ ਸਾਲ ਬਾਅਦ ਮਸਾਂ ਮੌਕਾ ਮਿਲਿਆ ਹੈਗਾ।
ਹੂੰ ਹੂੰ ਠੀਕ ਹੈ।
ਹੁਣ ਮੀਦੇ ਨੂੰ ਆਪਾਂ ਮੌਕਾ ਤਾਂ ਸਰਕਾਰ ਉੱਤੇ ਬਣੀ, ਮੰਤਰੀ ਮੀਤ ਸਿੰਘ ਕਿੰਨੇ ਰੁਪਈਆਂ ਦੀ ਝੜੀ ਲਾਤੀ ਬਰਨਾਲੇ ਨੂੰ ਜੀ।
ਹੂੰ ਠੀਕ ਹੈ।
ਹੁਣ ਇਸੇ ਕਰਕੇ ਮੈਂ ਤਾਂ ਆਪਦੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰੂੰਗਾ, ਆਪਦੇ ਜ਼ਿਲ੍ਹੇ ਦੇ ਬਰਨਾਲੇ ਦੇ ਨੂੰ ਵੀ ਗੁਰਿੰਦਰਪਾਲ ਸਿੰਘ ਧਾਲੀਵਾਲ ਨੂੰ ਇੰਨੀਆਂ ਵੋਟਾਂ ਨਾਲ ਜਿਤਾਓ, ਕਿਉਂਕਿ ਉੱਪਰ ਮੇਰੇ ਜਿੱਥੇ ਤੱਕ ਮੇਰੀ ਸੋਚ ਹੈ, ਉਹਨੂੰ ਸੌ ਪਰਸੈਂਟ ਮੰਤਰੀ ਬਣੂਗਾ ਇਹ ਮੁੰਡਾ।
ਹੂੰ ਠੀਕ ਹੈ। ਕੀ ਲੱਗਦਾ ਜੀ ਮਾਹੌਲ?
ਹੈ ਜੀ।
ਕੀ ਮਾਹੌਲ ਹੈ ਬਰਨਾਲੇ 'ਚ?
ਬਰਨਾਲੇ 'ਚ ਮਾਹੌਲ ਤਾਂ ਜੀ ਅ, ਮਾਨ ਦਾ ਜ਼ਿਆਦਾ, ਮਾਨ ਤੇ ਬਾਠ ਦੀ ਟੱਕਰ ਜ਼ਿਆਦਾ ਜੀ।
ਅੱਛਾ, ਸਰਕਾਰ ਵਾਲੇ ਤੇ ਉਹ ਕੇਵਲ ਢਿੱਲੋਂ, ਕਾਂਗਰਸ ਵਾਲੇ ਢਿੱਲੋਂ ਦੂਜੇ ਪਿੱਛੇ।
ਹਾਂ ਜੀ, ਪਿੱਛੇ ਹੈ ਜੀ।
ਅੱਛਾ, ਹਾਂਜੀ, ਕੀ ਕਹਿੰਦਾ ਬਰਨਾਲਾ?
ਬਰਨਾਲਾ ਤਾਂ ਇਹ ਕਹਿੰਦਾ ਜੀ, ਬਰਨਾਲੇ ਦੇ ਜਿਹੜੇ ਜਿਹੜੀ ਅਸਲ ਟੱਕਰ ਆ ਨਾ, ਉਹਦਾ ਜਿਵੇਂ ਕਾਂਗਰਸੀ ਆ ਢਿੱਲੋਂ, ਕਾਲਾ ਢਿੱਲੋਂ, ਉਹਦੇ ਤੇ ਬਾਠ ਦੀ ਟੱਕਰ ਆ ਜੀ।
ਹਾਂ ਹਾਂ ਅੱਛਾ।
ਹਾਂ, ਜਿਹੜੀ ਰਹੀ ਆਮ ਆਦਮੀ ਦੀ ਗੱਲ ਜੀ, ਆਮ ਆਦਮੀ ਦੇ ਇੱਕ ਦਿਨ ਕੇਜਰੀਵਾਲ ਆਇਆ ਸੀ, ਪ੍ਰਸ਼ਾਸਨ ਨੇ ਦੁਕਾਨਦਾਰ ਨੂੰ ਇੰਨਾ ਕੁ ਤੰਗ ਕਰਤਾ ਜੀ, ਉਹ ਕਹਿੰਦੇ ਸੀ ਵੀ ਤੁਸੀਂ ਚਾਰ ਵਜੇ ਤੱਕ ਆਪਦੇ ਜਿਹੜੇ ਅੱਡੇ ਰੇਹੜੀ ਫੜੀ ਵਾਲੇ ਬੈਠੇ ਨੇ ਵੀ ਉਹ ਲਾਓ ਨਾ, ਤੁਸੀਂ ਕਾਰੋਬਾਰ ਬੰਦ ਕਰ ਦਿਓ ਜੀ।
ਹੂੰ ਅੱਛਾ, ਤੁਹਾਨੂੰ ਮਤਲਬ ਨਾਰਾਜ਼ਗੀ ਆ ਹੁਣ ਸਰਕਾਰ ਨਾਲ?
ਜਿਹੜੇ ਆਮ ਆਦਮੀ ਫੁੱਲ ਨਾਰਾਜ਼ਗੀ ਆ ਜੀ, ਜਿਹੜੇ ਆਮ ਲੋਕਾਂ ਨੇ ਉਹਨਾਂ ਨੂੰ ਜਿਤਾਇਆ ਸੀ, ਉਹਨਾਂ ਨੂੰ ਤੰਗ ਪਰੇਸ਼ਾਨ ਕਰਕੇ ਉਹ ਘਰਾਂ ਨੂੰ ਭੇਜਣ ਲੱਗ ਗਏ ਜੀ।
ਹੂੰ ਉਹ ਤਾਂ ਆਮ ਆਦਮੀ ਨੇ ਆਪ।
ਹਾਂ, ਉਹ ਆਮ ਨਹੀਂ ਜੀ, ਹੁਣ ਉਹ ਖਾਸ ਰਹਿ ਗਏ। ਉਹ ਕਹਿੰਦੇ ਸੀ ਕਿ ਕਹਿੰਦੇ ਜੀ ਵੀਆਈਪੀ ਕਲਚਰ ਅਸੀਂ ਬੰਦ ਕਰਾਂਗੇ।
ਹੂੰ
ਵੀਆਈਪੀ ਕਲਚਰ ਇੰਨਾ ਕੁ ਕਰਤਾ ਉਹਨੇ, ਹਰੇਕ ਤਿੰਨ ਦੁਕਾਨਾਂ ਮਗਰ ਜੀ ਦੋ ਤਿੰਨ ਮੁਲਾਜ਼ਮ ਲਾਏ ਹੋਏ ਸੀ ਪੁਲਿਸ ਵਾਲੇ, ਵੀ ਕਿਸੇ ਨੂੰ ਬਾਹਰ ਨਾ ਨਿਕਲ ਦਿਓ, ਕੋਈ ਗੱਡੀ ਐਂਟਰ ਨਹੀਂ ਹੋਣ ਦਿੱਤੀ ਜੀ ਬ- ਆਪਣੇ ਬਾਜ਼ਾਰ ਦੇ ਵਿੱਚ। ਸਾਡੇ ਕਾਰੋਬਾਰ ਜਮਾ ਠੱਪ ਰਹੇ ਜੀ। ਸਾਨੂੰ ਫੁੱਲ ਨਾਰਾਜ਼ ਆ। ਮੈਂ ਆਪ ਸਪੋਰਟ ਪਹਿਲਾਂ ਕੇਜਰੀ ਇਹਨਾਂ ਆਮ ਆਦਮੀ ਦੀ ਕਰਦਾ ਸੀ, ਪਰ ਅੱਜ ਤੋਂ ਬਾਅਦ ਮੈਂ ਵਿਰੋਧ ਕਰੂੰਗਾ। ਜਿੰਨੀਆਂ ਵੋਟਾਂ ਮੈਂ ਤੋਂ ਟੁੱਟੀਆਂ ਉਹਨਾਂ ਦੀਆਂ ਫੁੱਲ ਤੋੜੂੰਗਾ ਜੀ।
ਅੱਛਾ।
ਹਾਂ ਜੀ।
ਜਿੰਨੇ ਉਮੀਦ ਆ ਹੁਣ ਜਿੱਤਣ ਦੀ ਫਿਰ?
ਜਿੱਤਣ ਦੀ ਤਾਂ ਹੋਰ ਜਿਹੜਾ ਮਰਜ਼ੀ ਜਿੱਤ ਜੇ, ਵੈਸੇ ਕਾ- ਕਾਲਾ ਢਿੱਲੋਂ ਤੇ ਆਪਣੇ ਸਿਮਰਨਜੀਤ ਸਿੰਘ ਜੀ ਮਾਨ।
ਅੱਛਾ।
ਤੇ ਬਹੁਤ ਵਧੀਆ ਬੇਦਾਗ ਬੰਦੇ ਨੇ ਜੀ।
ਹਾਂ।
ਠੀਕ ਹੈ ਨਾ, ਇਹ ਨਾ ਇਹ ਜਿੱਤ ਜਾਣ ਤਾਂ ਬਹੁਤ ਖੁਸ਼ੀ ਦੀ ਗੱਲ ਹੋਊਗੀ ਜੀ।
ਠੀਕ ਹੈ।
ਹਾਂਜੀ।
ਤਾਂ ਇਹ ਵੱਖੋ ਵੱਖਰੀ ਰਾਏ ਲੋਕਾਂ ਦੀ ਤੁਹਾਨੂੰ ਸੁਣਾ ਰਹੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਕਹਿੰਦਾ ਬਰਨਾਲਾ, ਮਾਹੌਲ ਕੀ ਚੱਲ ਰਿਹਾ ਹੈ? ਸਤਿ ਸ਼੍ਰੀ ਅਕਾਲ ਜੀ। ਵੈਸੇ ਕੀ ਕਹਿੰਦੀ ਹੈ ਹਵਾ ਸ਼ਹਿਰ ਦੀ?
ਪਤਾ ਨਹੀਂ ਜੀ, ਸਾਰਾ ਕੁਝ ਠੀਕ ਹੈ।
ਸਰਕਾਰ ਨੇ ਕੁਝ ਕੀਤਾ ਇੱਥੇ?
ਸਭ ਕੁਝ ਠੀਕ ਹੈ ਜੀ।
ਅੱਛਾ, ਠੀਕ ਹੈ। ਤਾਂ ਇਹ ਰਾਏ ਤੁਹਾਨੂੰ ਸੁਣਾ ਰਹੇ ਹਾਂ। ਸਤਿ ਸ਼੍ਰੀ ਅਕਾਲ ਬਾਈ, ਕਿੱਥੋਂ ਆਏ ਹੋ?
ਚੰਨਵਾ ਪਿੰਡ ਤੋਂ ਜੀ।
ਚੰਨਣ ਨਾਲ ਤਾਂ ਇੱਥੇ ਵੋਟਾਂ ਹੈ ਨਹੀਂ?
ਨਹੀਂ ਜੀ।
ਤੁਸੀਂ ਕਿੱਧਰ?
ਇਹ ਤਾਂ ਦਿਹਾੜੀ ਆ ਲੇਬਰ ਵਾਲੇ।
ਅੱਛਾ, ਠੀਕ ਹੈ। ਇੱਥੇ ਕੀ ਕਹਿੰਦਾ ਬਰਨਾਲਾ? ਵੈਸੇ ਰੋਜ਼ ਹੀ ਆਉਂਦੇ ਹੋਵੋਗੇ ਤੁਸੀਂ?
ਹਾਂ ਹਾਂ, ਅਸੀਂ ਤਾਂ ਬਹੁਤ ਸਾਲਾਂ ਦੇ ਆਉਂਦੇ ਆ ਜੀ।
ਕੀ ਕਹਿੰਦੇ ਆ ਲੋਕ ਬਰਨਾਲੇ ਦੇ?
ਬਰਨਾਲੇ ਦੇ ਲੋਕ ਕਹਿੰਦੇ ਆ ਵਧੀਆ ਜੀ।
ਮੁਕਾਬਲਾ ਕਿਹਦਾ ਇੱਥੇ?
ਮੁਕਾਬਲਾ ਤਾਂ ਜੀ ਹੁਣ ਮੰਨ ਕੇ ਚਲੋ ਢਿੱਲੋਂ ਸਾਹਿਬ ਦਾ ਕਹਿੰਦੇ ਆ।
ਕਿਹੜੇ ਦਾ?
ਕੇਵਲ ਢਿੱਲੋਂ ਇਹਦਾ, ਕਾਲੇ ਢਿੱਲੋਂ ਦਾ ਜੀ।
ਅੱਛਾ।
ਹਾਂ।
ਠੀਕ ਹੈ।
ਜ਼ਿਆਦਾ ਸੁਣ।
ਸਤਿ ਸ਼੍ਰੀ ਅਕਾਲ ਜੀ, ਕੀ ਲੱਗਦਾ ਮਾਹੌਲ ਬਰਨਾਲੇ ਦਾ ਵੋਟਾਂ ਦਾ?
ਬਸ ਤੁਹਾਡੇ ਸਾਹਮਣੇ ਹੀ ਹੈ ਜੋ ਕੁਝ ਹੋ ਰਿਹਾ ਜੀ।
ਵੈਸੇ ਕਿਹਦੀ ਕਿਹਦੀ ਟੱਕਰ ਹੈ ਇੱਥੇ?
ਇਹ ਤਾਂ ਫਿਲਹਾਲ ਤਾਂ ਕੇਵਲ ਢਿੱਲੋਂ ਤੇ ਚੱਲ ਰਹੀ ਆ।
ਕਿਹਦੇ ਨਾਲ?
ਆਪਣੇ ਬਾਟ ਨਾਲ ਚੱਲ ਰਹੀ ਆ ਜੀ।
ਅੱਛਾ, ਬਾਕੀ ਸਾਰੇ ਪਿੱਛੇ?
ਬਾਕੀ ਅੱਬਾ ਠੀਕ।
ਠੀਕ ਹੈ। ਕੀ ਮਾਹੌਲ ਆ ਬਾਈ ਬਰਨਾਲੇ ਦਾ?
ਬਾਈ ਮਾਹੌਲ ਪੂਰਾ ਘੈਂਟ ਆ।
ਕਿਹਦਾ ਕਿਹਦਾ ਜ਼ੋਰ ਲੱਗਿਆ ਇੱਥੇ?
ਸਾਰਿਆਂ ਦਾ ਜ਼ੋਰ ਹੀ ਆ ਬਾਈ, ਫੁੱਲ।
ਅੱਗੇ ਕੌਣ ਹੈ?
ਕੋਈ ਅੱਗੇ ਨਹੀਂ, ਕੋਈ ਪਿੱਛੇ ਨਹੀਂ, ਸਭ ਬਰਾਬਰ ਹੈ, ਟੱਕਰ ਹੈ।
ਸਰਕਾਰ ਨੇ ਕੀਤਾ ਕੰਮ ਇੱਥੇ?
ਬਾਈ ਦਿਖ ਰਿਹਾ ਹੈ, ਕੁਝ ਨਹੀਂ ਕੀਤਾ।
ਨਹੀਂ?
ਕੁਝ ਵੀ ਨਹੀਂ ਕੀਤਾ।
ਅੱਛਾ, ਇਹਦਾ ਮਤਲਬ ਫਿਰ ਨੁਕਸਾਨ ਹੋਊ ਸਰਕਾਰ ਨੂੰ?
ਓਬਵੀਅਸਲੀ ਹੋਣਾ ਹੀ ਹੈ।
ਠੀਕ ਹੈ।
ਹਾਂ।
ਤਾਂ ਇਹ ਬਰਨਾਲੇ ਦੀ ਰਾਏ ਤੁਹਾਨੂੰ ਦਿਖਾ ਰਹੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਮਾਹੌਲ ਹੈ ਬਰਨਾਲੇ 'ਚ ਵੋਟਾਂ ਦਾ? ਅੱਛਾ, ਠੀਕ ਹੈ। ਤਾਂ ਹੋਰ ਵੀ ਆਪਾਂ ਕੁਝ ਕੁ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਬਰਨਾਲੇ ਦੇ ਵਿੱਚ ਇਸ ਵੇਲੇ ਕੀ ਮਾਹੌਲ ਵੋਟਾਂ ਦਾ ਚੱਲ ਰਿਹਾ ਹੈ, ਕਿਉਂਕਿ ਵੱਖ-ਵੱਖ ਪਾਰਟੀਆਂ ਇੱਥੇ ਆਪਣਾ ਜ਼ੋਰ ਲਾ ਰਹੀਆਂ ਨੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿੰਦਾ ਮਾਹੌਲ ਬਰਨਾਲੇ ਦਾ?
ਬਰਨਾਲੇ ਦਾ ਮਾਹੌਲ ਕਹਿੰਦੇ ਪੂਰਾ ਵਧੀਆ, ਬਾਠ ਬਾਈ ਜਿੰਦਾਬਾਦ।
ਅੱਛਾ।
ਹਾਂਜੀ ਹਾਂਜੀ।
ਇਹ ਚਾਰੇ ਪਾਸੇ ਸ਼ਹਿਰ 'ਚ ਬਾਠ ਬਾਠ ਕਿਉਂ ਹੋਈ ਪਈ ਆ?
ਬਾਠ ਬਾਠ ਇਸੇ ਕਰਕੇ ਹੋਈ ਆ ਵੀਰ ਜੀ, ਪਤਾ ਕੀ ਗੱਲ ਆ, ਜੋ ਮੀਤ ਹੇਰ ਜੀ ਆ ਉਹ ਵਰਕਰਾਂ ਦੀ ਗੱਲ ਸੁਣਦੇ ਨਹੀਂ ਸੀਗੇ, ਨਾ ਤਾਂ ਉਹਨਾਂ ਦਾ ਕੋਈ ਫੋਨ ਚੱਲਦਾ ਸੀਗਾ, ਨਾ ਕੋਈ ਨੰਬਰ ਚੱਲਦਾ ਸੀ। ਜਦੋਂ ਫੋਨ ਲਾਉਂਦੇ ਸੀਗੇ ਨਾ ਲੱਗਦਾ ਸੀ ਨਾ ਕਰਦਾ ਸੀਗਾ, ਇਹ ਢਿੱਲੋਂ ਵਾਲਾ ਕੰਮ ਹੀ ਕਰਤਾ ਸੀ ਉਹਨੇ ਜੀ। ਇਸ ਕਰਕੇ ਅਸੀਂ ਸਾਰੇ ਜਿੰਨੇ ਵਰਕਰ ਪੁਰਾਣੇ ਨੇ ਉਹ ਸਾਰੇ ਬਾਠ ਬਾਈ ਨਾਲ ਆ।
ਮੁਕਾਬਲਾ ਕਿਹਦੇ ਨਾਲ ਹੈ?
ਇਹ ਅ, ਕੇਵਲ ਆਹ, ਕੁਲਦੀਪ ਢਿੱਲੋਂ ਨਾਲ ਤੇ ਬਾਠ ਬਾਈ ਦਾ, ਇਹ ਦੋਨਾਂ ਦਾ ਹੀ ਆ ਜੀ।
ਅੱਛਾ।
ਹਾਂਜੀ ਹਾਂਜੀ।
ਕਾਂਗਰਸ ਤੇ ਬਾਠ ਦਾ ਮੁਕਾਬਲਾ।
ਹਾਂਜੀ ਹਾਂਜੀ ਹਾਂਜੀ। ਹੋਰ
ਮਾਹੌਲ ਆ ਜੀ?
ਮਾਹੌਲ ਕਾਂਗਰਸ ਦਾ ਜੀ।
ਅੱਛਾ।
ਹਾਂਜੀ।
ਝਾੜੂ ਵਾਲੇ?
ਝਾੜੂ ਵਾਲਿਆਂ ਨੇ ਕੀ ਕਰਨਾ ਜੀ?
ਆਇਆ ਨਹੀਂ ਬਦਲਾ?
ਬਦਲਾਅ ਕੀ ਆਉਣਾ ਜੀ ਇੱਥੇ?
ਕਿਸ ਚੀਜ਼ ਦਾ ਬਦਲਾਅ ਕਹਿੰਦੇ ਤੁਸੀਂ?
ਉਹ ਕਹਿੰਦੇ ਗ੍ਰਾਂਟਾਂ ਬਹੁਤ ਲਿਆਂਦੀਆਂ, ਵਿਕਾਸ ਬਹੁਤ ਕਰਤਾ ਸੀ।
ਕਾਹਦਾ ਵਿਕਾਸ ਕਰਤਾ? ਕਿਹੜਾ ਵਿਕਾਸ ਆ ਦਿਖਾਓ ਹੋਇਆ ਵਾ ਇੱਥੇ?
ਉਹ ਤਾਂ ਕਹਿੰਦੇ ਇੰਨੇ ਪੈਸੇ ਕਦੇ ਆਏ ਨਹੀਂ ਜਿੰਨੇ ਮੈਂ ਲਿਆਤੇ।
ਕਿਹਦੇ ਕੋਲ? ਉਹਨਾਂ ਕੋਲ ਆਇਆ, ਸਾਡੇ ਕੋਲ ਤਾਂ ਨਹੀਂ ਆਇਆ। ਪਬਲਿਕ 'ਚ ਤਾਂ ਨਹੀਂ ਲੱਗੇ।
ਨਹੀਂ ਲੱਗੇ।
ਨਹੀਂ ਲੱਗੇ, ਪਬਲਿਕ 'ਚ ਤਾਂ ਲੱਗੇ ਨਹੀਂ।
ਅੱਛਾ
ਮੀਥਿਆਰ ਜੀ ਲੰਘਦੇ ਔਰ ਝਾਕਦੇ ਨਹੀਂ, ਗਰਦਨ ਐ ਹੁੰਦੀ ਮੋਬਾਈਲ ਤੇ ਉਹਨਾਂ ਦੀਆਂ।
ਅੱਛਾ, ਠੀਕ ਹੈ, ਠੀਕ ਹੈ।
ਹਾਂ, ਝਾਕਦੇ ਵੀ ਨਹੀਂ ਹੈਗੇ ਉਹ ਤਾਂ।
ਹੁਣ ਫਿਰ ਕਾਂਗਰਸ ਦੇ ਪੱਖ 'ਚ ਹੋ ਤੁਸੀਂ?
ਕਾਂਗਰਸ ਦਾ ਹਵਾ ਦੱਸੀ ਆ ਤੁਹਾਨੂੰ, ਅਸੀਂ ਪੱਖ ਨਹੀਂ, ਆਪਦੀ ਗੱਲ ਨਹੀਂ ਕੀਤੀ, ਤੁਹਾਨੂੰ ਹਵਾ ਦੱਸੀ ਆ ਕਾਂਗਰਸ ਦੀ ਅਸੀਂ ਹੈ।
ਅੱਛਾ, ਠੀਕ ਹੈ, ਮਤਲਬ ਜ਼ੋਰ ਉਹਦਾ ਵੱਧ ਹੈ।
ਜ਼ੋਰ ਉਹਨਾਂ ਦਾ ਵੱਧ ਹੈ ਇਸ ਟਾਈਮ।
ਠੀਕ ਹੈ, ਠੀਕ ਹੈ।
ਹਾਂ ਹਾਂ।
ਮੁਕਾਬਲੇ 'ਚ ਹੈਗੀ ਸਰਕਾਰ ਕਿ ਨਹੀਂ?
ਕੌਣ ਨਹੀਂ, ਸਰਕਾਰ ਨਹੀਂ ਮੁਕਾਬਲੇ ਚ ਹੈਗੀ, ਪਿੱਛੇ ਹੈ, ਚੌਥੇ ਨੰਬਰ ਤੇ ਹੈ।
ਨਹੀਂ, ਪਿੱਛੇ ਆ। ਅੱਛਾ, ਚੌਥੇ ਤੇ।
ਨੰਬਰ, ਹਾਂ ਜੀ, ਹਾਂ ਹਾਂ।
ਅੱਛਾ, ਠੀਕ ਹੈ। ਤਾਂ ਇਹ ਰਾਏ ਤੁਹਾਨੂੰ ਲੋਕਾਂ ਦੀ ਸੁਣਾ ਰਹੇ ਆ। ਕਈ ਲੋਕ ਸਰਕਾਰ ਨੂੰ ਕਹਿੰਦੇ ਆ ਕਿ ਮੁਕਾਬਲੇ ਦੇ ਵਿੱਚ ਹੈ, ਕਈ ਕਹਿੰਦੇ ਸਰਕਾਰ ਚੌਥੇ ਨੰਬਰ ਤੇ ਹੈ। ਤਾਂ ਇਸ ਤਰ੍ਹਾਂ ਹੋਰ ਵੀ ਇੱਥੇ ਲੋਕਾਂ ਨਾਲ ਮਿਲਾਉਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ ਕਿ ਕਿਹੜੇ ਲੋਕ ਕੀ ਸੋਚਦੇ ਆ ਸਰਕਾਰ ਬਾਰੇ ਤੇ ਵੋਟਾਂ ਬਾਰੇ। ਉਹ ਸਾਹਮਣੇ ਬਾਈ ਜੀ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਇਹਨਾਂ ਦਾ ਕੀ ਸੋਚਣਾ ਹੈ ਸਰਕਾਰ ਦੇ ਬਾਰੇ ਤੇ ਵੋਟਾਂ ਬਾਰੇ। ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਕੀ ਚੱਲਦਾ ਮਾਹੌਲ ਬਰਨਾਲੇ ਚ ਵੋਟਾਂ ਦਾ?
ਵਧੀਆ ਮਾਹੌਲ ਹੈ ਜੀ।
ਕਿਹੜੀ ਪਾਰਟੀ ਜਿੱਤ ਸਕਦੀ, ਕਿਹਦਾ ਕਿਹਦਾ ਮੁਕਾਬਲਾ?
ਭਾਜੀ ਸਭ ਦੇ ਮੁਕਾਬਲਾ ਬਰਾਬਰ ਹੀ ਹੈ।
ਅੱਛਾ, ਸਰਕਾਰ ਨੇ ਕੀਤਾ ਕੰਮਕਾਰ ਕੋਈ?
ਸਰਕਾਰ ਨਹੀਂ ਕਰਨਾ ਕੰਮ, ਕੁਝ ਨਹੀਂ ਕਰਨਾ।
ਨਹੀਂ। ਅੱਛਾ, ਲੋਕ ਖੁਸ਼ ਨਹੀਂ ਸਰਕਾਰ ਤੋਂ?
ਬਸ ਖੁਸ਼ ਨਹੀਂ ਜਿਹੜਾ ਕੋਈ ਕਰਦੇ ਨੇ ਇਹ ਕਰਨਾ ਕੋਲ ਕਿਸੇ ਨੇ ਕੀ ਹੁੰਦਾ, ਜਿਹੜੀ ਆਊ ਉਹ ਵੀ ਹੈ ਜੀ ਉਹ।
ਅੱਛਾ, ਠੀਕ ਹੈ, ਕੋਈ ਉਮੀਦ ਨਹੀਂ ਕਿਸ ਤੋਂ?
ਨਾ ਵੀਰੇ, ਸਾਨੂੰ ਤਾਂ ਕੋਈ ਨਹੀਂ।
ਵੋਟਾਂ ਦਾ ਕੀ ਮਾਹੌਲ ਹੈ ਜੀ? ਅੱਜ ਲਾਸਟ ਦਿਨ ਆ ਪ੍ਰਚਾਰ ਦਾ, ਕਿਹਦਾ ਕਿਹਦਾ ਮੁਕਾਬਲਾ ਲੱਗ ਰਿਹਾ?
ਦੇਖੋ ਜੀ, ਆਪਾਂ ਨੂੰ ਕੋਈ ਪਤਾ ਨਹੀਂ, ਆਪਾਂ ਨਹੀਂ ਟੈਨਸ਼ਨ ਲਈਏ ਇਹ ਗੱਲਾਂ ਬਾਰੇ।
ਅੱਛਾ, ਨਹੀਂ ਵੈਸੇ ਵੋਟ ਨਹੀਂ ਪੁੱਛ ਰਹੇ, ਮੁਕਾਬਲੇ 'ਚ ਕੌਣ ਕੌਣ ਹੈ ਇੱਥੇ?
ਹਾਂਜੀ, ਮੁਕਾਬਲੇ 'ਚ ਹੁਣ ਆਪਾਂ ਕੀ ਕਹਿ ਸਕਦੇ ਹਾਂ ਜੀ।
ਪੰਜ ਬੰਦਿਆਂ 'ਚੋਂ ਦੋ ਕਿਹੜੇ ਨੇ ਵੀ ਜਿੱਤ ਸਕਦੇ, ਦੋਵਾਂ 'ਚੋਂ ਕੋਈ?
ਦੇਖੋ ਜੀ, ਕਾਲਾ ਢਿੱਲੋਂ ਤੇ ਬਾਠ, ਹਾਂਜੀ।
ਹਾਂਜੀ, ਇਹਨਾਂ ਦਾ ਮੁਕਾਬਲਾ, ਸਰਕਾਰ ਵਾਲਾ ਪਿੱਛੇ ਬੰਦਾ। ਠੀਕ ਹੈ। ਤਾਂ ਇਹ ਤੁਹਾਨੂੰ ਰਾਏ ਸੁਣਾਈ ਹੈ ਵੱਖੋ ਵੱਖਰੇ ਜੋ ਲੋਕਾਂ ਦੀ ਓਪੀਨੀਅਨ ਨੇ, ਉਹਨਾਂ ਦੇ ਆਪਣੇ ਆਪਣੇ ਤਜਰਬੇ ਨੇ ਜਾਂ ਫਿਰ ਲੋਕ ਜੋ ਦੇਖ ਰਹੇ ਨੇ ਬਰਨਾਲੇ ਦੇ ਵਿੱਚ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ, ਤੁਹਾਨੂੰ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਬਾਕੀ ਹੋਰ ਅਪਡੇਟਸ ਦੇਖਣ ਲਈ ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ।